ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਿੰਡ ਲੋਪੋ ਦੇ ਵਿੱਚ ਲੈ ਆਏ ਆ। ਤੇ ਮਿੱਤਰੋ, ਜੇ ਕੋਈ ਨਸ਼ਾ ਖਾਂਦਾ ਵਾ, ਸਰੀਰ ਮਾੜਾ ਵਾ ਤੇ ਉਹਨੂੰ ਤਾਕਤਵਰ ਕਰਨਾ ਤੇ ਨਸ਼ਾ ਛੱਡਣਾ ਹੋਵੇ ਤੇ ਇਹ ਵੀਡੀਓ ਗੌਰ ਨਾਲ ਸੁਣ ਲਿਓ ਮਿੱਤਰੋ। ਤੇ ਆਜੋ ਬਾਈ ਸੁੱਖੇ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਕਿਵੇਂ ਸਿਹਤਾਂ ਜੀ?
ਬਹੁਤ ਬਾਈ ਸ਼ੁਕਰ ਆ, ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ ਤੇ ਸਾਡੇ ਘਰੇ ਆਉਣ ਲਈ ਬਹੁਤ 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 ਧੰਨਵਾਦ, thank you.
ਤੇ ਕਿੰਨੇ ਕੁ ਟਾਈਮ ਤੋਂ ਇਹ ਆਪਾਂ ਬਣਾਉਂਦੇ ਆ ਭਸਮਾਂ ਜੀ?
ਬਈ ਇਹ ਭਸਮਾਂ ਦਾ ਕੰਮ ਨਾ ਮੈਨੂੰ ਹੈ ਤਾਂ ਸੀਗਾ, ਜਿੱਦਾਂ ਕਹ ਲਓ ਵੀ ਜਦੋਂ ਮੈਂ ਕਬੱਡੀ ਖੇਡਣ ਲੱਗਿਆ ਮੈਨੂੰ ਉਦੋਂ ਸ਼ੌਂਕ ਹੁੰਦਾ ਸੀਗਾ।
ਹਾਂਜੀ।
ਮੇਰੇ ਫਾਦਰ ਸਾਹਿਬ ਜਿੱਦਾਂ ਉਹਨਾਂ ਦੇ ਉਸਤਾਦ ਹੁੰਦੇ ਸੀ ਗਿਆਨੀ ਅਵਤਾਰ ਸਿੰਘ, ਉਹਨਾਂ ਤੇ ਨਾ ਸੋਨੇ ਦੀਆਂ ਗੋਲੀਆਂ ਬਣਾਉਂਦੇ ਹੁੰਦੇ, ਉੱਥੋਂ ਮੈਂ ਲਿਆ ਕੇ ਖਾਂਦਾ ਹੁੰਦਾ ਸੀ। ਮੇਰਾ ਰੂਟੀਨ ਜਿੱਦਾਂ ਕਹਿ ਲਓ ਵੀ ਮੈਂ ਸ਼ੁਰੂ ਤੋਂ ਮੇਰਾ ਇੱਧਰ ਧਿਆਨ ਰਿਹਾ ਵੀ ਮੈਂ ਭਸਮਾਂ ਤੇ ਜਾਂ ਨੈਚੁਰਲ ਚੀਜ਼ਾਂ ਖਾਣ ਤੇ ਥੋੜਾ ਜਿਹਾ ਵੱਧ ਵਿਸ਼ਵਾਸ ਰੱਖਦਾ ਸੀ। ਜਿੱਦਾਂ ਸਾਡੇ ਸਪਲੀਮੈਂਟ ਚੱਲਦੇ ਜਾਂ ਹੋਰ ਆ, ਉਹ ਮੈਂ ਬਹੁਤ ਘੱਟ ਖਾਂਦਾ ਹੁੰਦਾ ਸੀਗਾ।
ਹਾਂਜੀ, ਠੀਕ ਹੈ ਜੀ।
ਮੇਰੇ ਡੈਡੀ ਨੂੰ ਸ਼ੌਂਕ ਹੁੰਦਾ ਸੀਗਾ ਵੀ ਉਹਨਾਂ ਨੇ ਲਿਆ ਕੇ ਮੈਨੂੰ ਖਵਾਉਣੀ ਆ। ਤੇ ਫੇਰ ਮੈਂ ਜਿੱਦਾਂ ਕਹ ਲਓ ਮੇਰੀ ਸਰਤ ਚੱਲਦੀ ਜਾਂਦੀ ਸੀਗੀ ਹਨਾ।
ਠੀਕ ਹੈ ਜੀ। ਹਾਂਜੀ।
ਤੇ ਫੇਰ ਉਸ ਤੋਂ ਬਾਅਦ ਬਈ ਐਵੇਂ ਕਹਿ ਦਈਏ ਮੈਨੂੰ ਵੀ ਥੋੜੀ ਜਿਹੀ ਪ੍ਰੋਬਲਮ ਆਈ ਲੀਵਰ ਦੀ ਹਨਾ।
ਠੀਕ ਹੈ ਜੀ।
ਤੇ ਕਾਫੀ ਜਿਵੇਂ ਲੀਵਰ ਦੀ ਡੈਡੀ ਦੀ ਡੈਥ ਹੁੰਦੀ ਹੈ ਤੇ ਡਿਪਰੈਸ਼ਨ ਵਾਲਾ ਕੰਮ ਹੋਇਆ।
ਠੀਕ ਹੈ ਜੀ।
ਫਿਰ ਮੈਂ 2017-16 ਦੇ ਵਿੱਚ ਭਲਵਾਨ ਜੀ ਕੋਲ ਚਲਿਆ ਗਿਆ ਜੀ।
ਅੱਛਾ ਜੀ। ਠੀਕ ਹੈ ਜੀ।
ਮੇਰੇ ਉਸਤਾਦ ਜੀ ਆ ਰਜਿੰਦਰ ਸਿੰਘ ਕਰੇਬੀ ਵਾਲੇ ਨੇ ਪਹਿਲਵਾਨ ਆ, ਯਾਨੀ ਕਿ ਮੈਨੂੰ ਪੁੱਤਾਂ ਵਾਂਗੂ ਪਿਆਰ ਕਰਦੇ ਆ ਅੱਜ।
ਠੀਕ ਹੈ ਜੀ। ਜਾਣੀ ਉਹਨਾਂ ਤੋਂ ਤੁਸੀਂ ਭਸਮਾਂ ਬਣਾਉਣੀਆਂ ਜਾਂ ਦਵਾਈਆਂ ਸਾਰੀਆਂ?
ਹਾਂ, ਫਿਰ ਉਹਨਾਂ ਦੇ ਕੋਲੇ ਬਾਈ ਜਦੋਂ ਮੈਂ ਰਿਹਾ ਉਹਨਾਂ ਦੇ ਘਰੇ ਹੀ ਰਹਿੰਦਾ ਸੀ ਬਾਈ। ਫਿਰ ਮੈਂ 2-2 3-3 ਮਹੀਨੇ ਨਾ ਉਹਨਾਂ ਕੋਲ ਹੀ ਰਹਿੰਦਾ ਸੀਗਾ।
ਠੀਕ ਹੈ ਜੀ।
ਖਾੜਾ ਬਣਿਆ ਵਾ, ਖਾੜੇ 'ਚ ਵੀ ਰਹਿੰਦਾ ਸੀ ਤੇ ਉੱਦਾਂ ਉਹਨਾਂ ਦੇ ਘਰੇ ਵੀ ਰਹਿੰਦਾ ਸੀਗਾ। ਉਹ ਦਵਾਈਆਂ ਬਾਰੇ ਦੱਸਦੇ ਰਹਿੰਦੇ ਸੀ, ਸਿਖਾਉਂਦੇ ਰਹਿੰਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਨਹੀਂ ਪਤਾ ਸੀ ਉਹਨਾਂ ਦੀ ਮਨਸ਼ਾ ਕੀ ਆ ਹਨਾ। ਉਹ ਚਾਹੁੰਦੇ ਸੀਗੇ ਵੀ ਆਯੁਰਵੈਦਿਕ ਦਾ ਵੱਧ ਪ੍ਰਸਾਰ ਹੋਵੇ ਯਾਰ, ਆਯੁਰਵੈਦਿਕ ਬਾਰੇ ਵੀ ਉਹ ਮੈਨੂੰ ਦੱਸਦੇ ਰਹਿੰਦੇ ਸੀ ਵੀ ਆਹ ਦਵਾਈ ਸੁੱਖੇ ਆਪਾਂ ਤਿਆਰ ਕਰਨੀ ਹੈ ਵੀ ਰਾਤ ਨੂੰ ਆਪਾਂ ਜਾਗਣਾ ਅੱਜ ਵੀ।
ਠੀਕ ਹੈ ਜੀ। ਸਹੀ ਹੈ ਜੀ। ਠੀਕ ਹੈ ਜੀ।
ਉਹ ਮੈਨੂੰ ਸਿਖਾਉਂਦੇ ਰਹਿੰਦੇ ਸੀਗੇ ਜਿੱਦਾਂ ਵੀ ਮੈਂ ਨਹੀਂ ਇਹ ਚੀਜ਼ ਕਰਕੇ ਰਾਜੀ ਸੀਗਾ। ਤੇ ਹੁਣ ਉਹ ਜਿਵੇਂ ਕਹ ਲਓ ਉਦੋਂ ਦੀ ਮੈਨੂੰ ਪਤਾ ਸੀਗਾ, ਕੁਝ ਚੀਜ਼ਾਂ ਬਾਰੇ ਨਹੀਂ ਪਤਾ ਸੀਗਾ।
ਅੱਛਾ ਜੀ।
ਕੁਝ ਚੀਜ਼ਾਂ ਬਾਈ ਐਵੇਂ ਕਹਦੀ ਹਜੇ ਵੀ ਆਪਾਂ ਪਰਫੈਕਟ ਨਹੀਂ ਸਿੱਖ ਰਹੇ ਹਾਂ ਹਨਾ।
ਠੀਕ ਹੈ ਜੀ।
ਵੀ ਜਿੱਦਾਂ ਕਹ ਲਓ ਸੋਨਾ ਭਸਮਾ, ਉਹ ਜਿਵੇਂ ਉਸਤਾਦ ਜੀ ਮੈਨੂੰ ਹੁਣ ਦੋ ਤਿੰਨ ਵਾਰੀ ਦੱਸਿਆ, ਮੈਨੂੰ ਹਜੇ ਪੂਰਾ ਨਹੀਂ ਆਉਂਦਾਗਾ।
ਠੀਕ ਹੈ ਜੀ।
ਬਾਕੀ ਚੀਜ਼ਾਂ ਜਿਹੜੀਆਂ ਕੁਸ਼ਤੇ ਕੁਸ਼ਤੇ ਭਸਮਾ ਭੁਸਮਾ ਮੋਤੀ ਮਾਤੀ ਸਾਰਾ ਕੁਝ ਮੈਂ ਮਾਰ ਲੈਂਦਾ ਹਨਾ, ਵੀ ਆਪਣਾ ਇੰਨਾ ਕੁ ਤਜਰਬਾ ਹੋ ਗਿਆ। ਤੇ ਉਹ ਹੁਣ ਉਹ 2 ਸਾਲ ਦੇ ਮੈਨੂੰ ਕਹਿ ਰਿਹਾ ਵੀ ਸੁੱਖੇ ਤੂੰ ਇਹ ਕੰਮ ਕਰ, 2 ਕਿ 3 ਸਾਲ ਦੀ ਵੀ ਤੂੰ ਇਹ ਕੰਮ ਕਰਿਆ ਕਰ।
ਸਹੀ ਹੈ। ਸਹੀ ਹੈ ਜੀ।
ਜਿੱਦਾਂ ਮੈਂ ਬਈ ਜਿਵੇਂ ਮੇਰੀ ਤੇਰੇ ਨਾਲ ਲਿਹਾਜ਼ ਆ, ਮੈਂ ਤੁਹਾਨੂੰ ਕਿਹੜਾ ਬਣਾ ਕੇ ਦਿੱਤੀ, ਜਿਹਦੇ ਨਾਲ ਮੇਰੀ ਲਿਹਾਜ਼ ਆ, ਜਿਹੜੀ ਮੇਰੇ ਨਾਲ ਗੱਲਬਾਤ ਕਰਦੇ ਪਲੇਅਰ ਵੀ ਕਬੱਡੀ ਵਾਲੇ, ਉਹਨਾਂ ਨੂੰ ਬਣਾਉਣ ਦਾ ਜੀ ਆਪਾਂ ਦੱਸਦੇ ਨਹੀਂ ਸੀ ਵੀ ਇਹ ਕੰਮ ਕਰਦੇ ਆ।
ਹਾਂਜੀ। ਹਾਂਜੀ।
ਵੀ ਅਗਲੇ ਨੂੰ ਨਾਲ ਲਿਜਾ ਕੇ, ਹਾਂ ਨਾਲ ਲਿਜਾ ਕੇ ਜਿਹੜੀਆਂ ਭਸਮਾਂ ਪੈਣੀਆਂ ਜਾਂ ਜਿਹੜੀਆਂ ਆਪ ਮਾਰਦੇ ਆ ਆਪਾਂ, ਜਾਂ ਉੱਥੇ ਬਹਿ ਕੇ ਜਿਹੜੀ ਬਣਾ ਕੇ ਲਿਆ ਕੇ ਭਲਵਾਨ ਜੀ ਕੋਲੇ ਲਿਆ ਕੇ ਦੇ ਦੇਣੀ।
ਸਹੀ ਹੈ ਜੀ। ਉੱਦਾਂ ਬਣਾ ਕੇ ਦੇ ਦਈਦੀ ਸੀ। ਠੀਕ ਹੈ ਜੀ।
ਪਰ ਉਦਾਂ ਮੈਂ ਨਹੀਂ ਕਰਦਾ ਸੀਗਾ ਵੀ ਮੈਂ ਵੀ ਇਹ ਦੱਸ ਨਹੀਂ ਰਿਹਾ ਸੀਗਾ ਵੀ ਕੋਈ ਕਰਦੇ ਆ ਕੰਮ ਜਾਂ ਆਪਣਾ ਮਤਲਬ ਇਹ ਨਹੀਂ। ਮੈਨੂੰ ਐਂ ਹੁੰਦਾ ਸੀ ਵੀ ਭਲਵਾਨ ਜੀ ਨਾਲ ਮੇਰਾ ਇੰਨਾ ਕੁ ਜ਼ਿਆਦਾ ਪਿਆਰ ਆ ਵੀ ਜੇ ਮੈਂ ਯਾਰ ਇਹ ਦਵਾਈ ਦਾ ਕੰਮ ਕਰਨ ਲੱਗ ਗਿਆ ਜਾਂ ਮੇਰੀ ਇਹਨਾਂ ਨਾਲ ਫਰਕ ਪੈ ਗਿਆ ਕੋਈ ਨਾ ਕਿਸੇ ਗੱਲ ਤੋਂ ਵੀ ਪੈਸਿਆਂ ਪੂਸਿਆਂ ਪਿੱਛੇ।
ਹਾਂਜੀ। ਹਾਂਜੀ। ਤੇ ਭਲਵਾਨ ਜੀ ਕਹਿੰਦੇ ਸੀਗੇ ਤੁਸੀਂ ਕੰਮ ਕਰੋ ਇਹ।
ਭਲਵਾਨ ਜੀ ਨੂੰ ਇਹ ਸੀਗਾ ਵੀ ਯਾਰ ਇਹ ਆਯੁਰਵੈਦਿਕ ਬਾਈ ਇਦਾਂ ਦੀ ਚੀਜ਼ ਆ, ਜਦੋਂ ਤੁਸੀਂ ਇਹਨੂੰ ਪੜ੍ਹੋਗੇ, ਜਦੋਂ ਇਹਦੇ ਵਿੱਚ ਜਾਓਗੇ, ਇਹ ਇੱਕ ਇਦਾਂ ਦੀ ਚੀਜ਼ ਆ, ਇਹ ਅੰਮ੍ਰਿਤ ਕਹਿ ਸਕਦੇ ਇਹਨੂੰ ਆਪਾਂ।
ਹਾਂਜੀ। ਹਾਂਜੀ। ਹਾਂਜੀ।
ਇੱਕ ਤਾਂ ਬਾਈ ਇਹ ਪਰਮਾਤਮਾ ਨਾਲ ਜੋੜਦੀ ਹੈ ਚੀਜ਼ ਇਹ।
ਠੀਕ ਹੈ ਜੀ। ਠੀਕ ਹੈ ਜੀ।
ਵੀ ਜਿਹੜੇ ਵੈਦ, ਜਿਵੇਂ ਤੁਸੀਂ ਗ੍ਰੰਥ ਪੜ੍ਹੋਗੇ ਨਾ, ਤੁਸੀਂ ਵੈਦ ਦੇ ਲੱਛਣ ਪਤਾ ਲੱਗੂ ਵੀ ਤੁਹਾਨੂੰ ਕਿੱਦਾਂ ਦਾ ਵੈਦ ਚਾਹੀਦਾ। ਇੱਕ ਤਾਂ ਪਰਮਾਤਮਾ ਨਾਲ ਜੋੜਦੀ ਆ ਇਹ ਬਹੁਤ ਜ਼ਿਆਦਾ।
ਹਾਂਜੀ।
ਇੱਕ ਇਹ ਜਿਹੜੀ ਇਦਾਂ ਦੀ ਦਵਾਈਆਂ ਬਈ ਇਹਦੇ ਵਿੱਚ ਜਿਵੇਂ ਕਹਿ ਲਓ ਵੀ ਇਦਾਂ ਦੀਆਂ ਮੈਡੀਸਨ ਹੈਗੀਆਂ ਇਹ ਜਿਹੜੀਆਂ ਵੀ ਕੈਂਸਰ ਨੂੰ ਕੀ ਕਿਸੇ ਵੀ ਬਿਮਾਰੀ ਨੂੰ ਬਈ ਬੰਦੇ ਮਰੇ ਪਏ ਨੂੰ ਵੀ ਜਿਉਂਦਾ ਕਰਨ ਦਾ ਬਲ ਰੱਖਦੀਆਂ ਏ ਵੀ ਐਦਾਂ ਦੀਆਂ।
ਹਾਂਜੀ। ਹਾਂਜੀ। ਠੀਕ ਹੈ। ਇਹਦਾ ਥੋੜਾ ਟਾਈਮ ਲੱਗ ਜਾਂਦਾ ਹੋਊਗਾ ਐ ਤੇ ਐ ਨਹੀਂ ਬਈ।
ਨਹੀਂ ਬਈ, ਟਾਈਮ ਨਾ ਕਿਸੇ ਬਿਮਾਰੀ ਦੇ ਸਿਸਟਮ ਆ, ਕਿਸੇ ਚੀਜ਼ ਨੂੰ ਕੋਈ ਬਿਮਾਰੀ ਲਾ ਲਓ ਵੀ ਜ਼ਿਆਦਾ ਲੰਮੇ ਟਾਈਮ ਦੀ ਆ, ਉਹਨੂੰ ਟਾਈਮ ਵੀ ਲੱਗਦਾ, ਦਵਾਈ ਵੀ ਚੇਂਜ ਕਰਕੇ ਦੇਣੀ ਪੈਂਦੀ, ਸਾਰਾ ਕੁਝ ਦੇਖਣਾ ਪੈਂਦਾ ਬੰਦੇ ਦੀ।
ਹਾਂਜੀ
ਜਦੋਂ ਡਾਇਗਨੋਸ ਕਰਦੇ ਆ ਆਪਾਂ ਵੀ ਉਹਨੂੰ ਦੇਖਦੇ ਆ, ਜਾਂਚਦੇ ਆ ਵੀ ਇਹਨੂੰ ਕੀ ਪ੍ਰੋਬਲਮ ਆ ਇਹਨੂੰ, ਉਹਦੇ ਸਿਰ ਤੇ ਆ।
ਹਾਂਜੀ,
ਕਈ ਚੀਜ਼ਾਂ ਤਾਂ ਵੀਰੇ ਜਾਦੂ ਵਰਗੀਆਂ ਯਾਰ, ਐਂ ਸਕਿੰਟ ਤੇ ਕੰਮ ਕਰਦੀਆਂ ਇਹ।
ਸਹੀ ਹੈ ਜੀ,
ਹਾਂ, ਇਹ ਆਯੁਰਵੈਦਿਕ ਦੀਆਂ ਕਈ ਚੀਜ਼ਾਂ ਤਾਂ ਇੱਕ ਦਿਨ ਤੋਂ, ਪਹਿਲੇ ਦਿਨ ਤੋਂ ਬਾਈ, ਪਹਿਲੀ ਖੁਰਾਕ ਤੋਂ ਸਟਾਰਟ ਆ, ਇਹ ਜਿਹੀਆਂ ਨਹੀਂ ਵੀ ਬਹੁਤ ਬਹੁਤ ਚੀਜ਼ਾਂ ਇਦਾਂ ਦੀਆਂ।
ਸਹੀ ਹੈ ਜੀ।
ਹਾਂ
ਜਿਵੇਂ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਜਿਵੇਂ ਮੰਨ ਲਓ ਵੀ ਡੋਡੇ ਖਾਂਦਾ ਹੋਵੇ, ਫੀਮ ਤੇ ਹੋਰ ਜਿਵੇਂ ਮੰਨ ਲਓ ਵੀ ਸ਼ਰਾਬ ਹੋ ਗਈ, ਮੇਨ ਤਾਂ ਡੋਡੇ ਫੀਮ ਤੇ ਚਿੱਟਾ ਹੋ ਗਿਆ, ਗੋਲੀਆਂ ਗਾਲੀਆਂ ਹੋ ਗਈਆਂ, ਇਹੋ ਜਿਹੀਆਂ ਚੀਜ਼ਾਂ।
ਜੀ। ਹਾਂ, ਡੋਡੇ ਫੀਮ ਬਾਈ, ਡੋਡੇ ਫੀਮ ਬੰਦੇ ਨੂੰ ਚਲੋ ਮਾਰਦੇ ਨਹੀਂ ਹਨਾ ਯਾਰ, ਬਈ ਨਸ਼ਾ ਕਹਿੰਦੇ ਵੈਸੇ ਇਹਨਾਂ ਨੂੰ, ਨਸ਼ਾ ਤਾਂ ਕੋਈ ਵੀ ਮਾੜਾ ਏ, ਚਿੱਟਾ ਥੋੜਾ ਜਿਹਾ ਆਪਣੇ ਇਹਦੇ ਲਈ ਜ਼ਿਆਦਾ ਕੋੜਾ ਬਾਈ।
ਹਾਂਜੀ,
ਨਸ਼ੇ ਨੂੰ ਆਪਾਂ ਨੂੰ ਸਮਝਣਾ ਪੈਣਾ raji ਵੀਰੇ, ਨਸ਼ਾ ਕੀ ਚੀਜ਼ ਆ।
ਸਹੀ ਹੈ,
ਨਸ਼ਾ ਇੱਕ ਐਨਰਜੀ ਆ, ਉਹ ਬੈਡ ਐਨਰਜੀ ਆ।
ਸਹੀ ਹੈ,
ਵੀ ਜਦੋਂ ਕੋਈ ਵੀ ਬੰਦਾ, ਹੁਣ ਸਾਰੇ ਬੰਦੇ ਮੇਰੀ ਗੱਲ ਨਾਲ ਸਹਿਮਤ ਹੋਣਗੇ, ਜਦੋਂ ਕੋਈ ਨਸ਼ਾ ਕਰਨ ਲੱਗਦਾ ਏ ਉਹਨੂੰ ਕੀ ਐਨਰਜੀ ਆਉਂਦੀ ਆ।
ਸਹੀ ਹੈ। ਹਾਂਜੀ
ਜਦੋਂ ਚਲੋ ਮਨ ਸਪੋਜ਼ ਕਰ ਲਓ ਪੋਸਤ ਖਾਂਦਾ ਕੋਈ, ਉਹਨੂੰ ਥਾਟ ਵਧੀਆ ਆਉਂਦੇ ਆ, ਉਹ ਬੰਦਾ ਖੁਸ਼ ਰਹਿੰਦਾ ਏ, ਠੀਕ ਆ ਨਾ।
ਹਾਂਜੀ, ਸਹੀ ਹੈ, ਠੀਕ ਹੈ ਜੀ,
ਉਹ ਤਾਂ ਖਾਂਦਾ, ਜਦੋਂ ਨਹੀਂ ਖਾਂਦਾ ਗਾ, ਉਹਨੂੰ ਐਂ ਹੁੰਦਾ ਵੀ ਉਹ ਮਰੇ ਵੇ ਆ, ਬਸ ਖਤਮ ਆ, ਉੱਠਦਾ ਹੀ ਨਹੀਂਗਾ ਉਹ।
ਸਹੀ ਹੈ ਜੀ।
ਤੇ ਜਿਹੜਾ ਚਿੱਟਾ ਨਸ਼ਾ ਇਹ ਕੈਮੀਕਲ ਆ ਬਾਈ ਜੀ, ਇਹਦਾ ਕੋਈ ਨਾ ਤਾਂ ਬੰਦਾ ਕੰਮ ਕਰਦਾ ਖਾ ਕੇ, ਨੁਕਸਾਨ ਵਾਧੂ ਦੇ ਆ।
ਹਾਂਜੀ,
ਬਾਕੀ ਇਹਦੇ ਬੰਦਾ 2-4 ਸਾਲ 5 ਸਾਲ ਬਾਅਦ ਬੰਦੇ ਦੀ ਡੈਥ ਵੀ ਹੋ ਜਾਂਦੀ ਹੈ, ਕਿਉਂਕਿ ਆਪਾਂ ਕਿੰਨੇ ਚੀਜ਼ਾਂ ਇਹ ਬਹੁਤ ਜ਼ਿਆਦਾ, ਹਾਂ, ਉਹਨੂੰ ਆਪਾਂ ਬਾਈ ਡਾਇਰੈਕਸ਼ਨ ਦੇ ਦਿੰਦੇ ਆ।
ਸਹੀ ਹੈ ਜੀ। ਜਾਣੀ ਮਾੜੀ ਚੀਜ਼ ਆ ਇਹ, ਗੋਲੀਆਂ ਹੋ ਗਈਆਂ, ਚਿੱਟਾ ਹੋ ਗਿਆ, ਇਹ ਬਾਹਲਾ ਮਾੜਾ ਵਾ।
ਹਾਂ, ਦੇਖੋ ਜੀ, ਜਿਹੜੀ ਗੋਲੀ ਆ ਜੀਭ ਜੂਬ ਵਾਲੀ ਆਪਾਂ ਜਿਹੜੀ ਦੇਈ ਜਾਂਦੇ ਆ ਬੰਦੇ, ਇਹ ਤਾਂ ਕਹਿੰਦੇ ਵੀ ਜਦੋਂ ਉਹਦੇ ਸਾਲਟ ਪੜਦੇ ਆ, ਚਿੱਟੇ ਦੇ ਬਰਾਬਰ ਦਾ ਸਾਲਟ ਹੀ ਆ ਬਾਈ ਇਹ।
ਤੇ ਜੇ ਡੋਡੇ ਤੇ ਫੀਮ ਆ। ਹਾਂਜੀ, ਸਹੀ ਹੈ ਜੀ,
ਵੀ ਚਿੱਟੇ ਨੂੰ ਵੀ ਕਹਿੰਦੇ ਆ ਵੀ ਬੰਦੇ ਨੂੰ ਜ਼ਿਆਦਾ ਨੁਕਸਾਨ ਕਰੀ ਜਾਂਦੇ, ਕੋਈ ਸਰਿੰਜਾਂ 'ਚ ਪਾ ਕੇ ਵੀ ਹੁਣ ਲਾਈ ਜਾਂਦੇ ਆ ਨਾ।
ਸਹੀ ਹੈ। ਇਹ ਤਾਂ ਊਂ ਵੀ ਕਹਿੰਦੇ ਵੀ ਐਂ ਕਰਕੇ ਵੀ ਦਿਮਾਗ ਵੀ ਹਿਲਾ ਦਿੰਦੀ ਹੈ ਜਿਹੜੀ ਜੀਭ ਵਾਲੀ ਗੋਲੀ ਆ ਬੰਦੇ ਦਾ।
ਹਾਂਜੀ ਬਾਈ, ਦੇਖੋ ਆਪਣਾ ਮੇਨ ਜਿਹੜਾ ਆਰਗਨ ਆ ਨਾ, ਦੋ ਆਰਗਨ ਜ਼ਿਆਦਾ ਕੰਮ ਕਰਦੇ ਆ, ਇੱਕ ਦਿਮਾਗ, ਇੱਕ ਲੀਵਰ, ਹਨਾ।
ਠੀਕ ਹੈ ਜੀ,
ਲੀਵਰ ਜਦੋਂ ਤੁਹਾਡਾ ਖਰਾਬ ਹੋ ਗਿਆ ਤਾਂ ਸਮਝ ਲਓ ਤੁਹਾਨੂੰ ਬਿਮਾਰੀ ਹੋ ਗਈ।
ਸਹੀ ਹੈ ਜੀ,
ਜਿਹੜੀ ਜਾੜਾ ਲੀਵਰ ਹੀ ਆ, ਲੀਵਰ ਤੁਹਾਡਾ ਤੰਦਰੁਸਤ ਆ, ਤੁਹਾਨੂੰ ਕੋਈ ਬਿਮਾਰੀ ਨਹੀਂ, ਤੁਸੀਂ ਤੰਦਰੁਸਤ ਆ। ਉਸ ਤੋਂ ਬਾਅਦ ਜੇ ਤੁਹਾਨੂੰ ਡਿਪਰੈਸ਼ਨ ਹੋ ਗਿਆ ਜਾਂ ਦਿਮਾਗ ਤੇ ਤੁਹਾਡੇ ਕੋਈ ਗੱਲ ਆ ਗਈ, ਕਈ ਵਾਰੀ ਬੰਦੇ ਤੰਦਰੁਸਤ ਹੁੰਦੇ ਆ, ਉਹ ਡਰਦੇ ਇੰਨਾ ਏ, ਉਹ ਦਿਮਾਗੀ ਤੌਰ ਤੇ ਇਦਾਂ ਦੇ ਹੋ ਗਿਆ, ਉਹਨਾਂ ਨੂੰ ਐਂ ਲੱਗੀ ਜਾਂਦਾ ਵੀ ਯਾਰ ਮੈਨੂੰ ਤਾਂ ਆਹ ਹੋ ਗਿਆ, ਮੈਨੂੰ ਤਾਂ ਆਹ ਹੋ ਗਿਆ, ਵੀ ਟੈਸਟ ਹੀ ਕਰਾਈ ਜਾਂਦੇ ਆ।
ਠੀਕ ਹੈ ਜੀ। ਹਾਂਜੀ, ਸਹੀ ਹੈ ਜੀ।
ਬਹੁਤ ਬੰਦੇ ਇਦਾਂ ਦੇ ਵੀ ਟੈਸਟ ਹੀ ਕਰਾਈ ਜਾਂਦੇ ਆ ਵੀ ਯਾਰ ਵੀ ਮੈਨੂੰ ਤਾਂ ਆਹ ਬਿਮਾਰੀ ਨਾ ਹੋ ਜਾਵੇ, ਕੋਈ ਕੈਂਸਰ ਤੇ ਭੱਜਿਆ ਫਿਰਦਾ, ਕੋਈ ਡਰਦਾ ਮੇਰੇ ਤਾਂ ਯਾਰ ਫੋੜਾ ਹੋ ਗਿਆ, ਕੈਂਸਰ ਹੋ ਗਿਆ।
ਹਾਂਜੀ,
ਇਹ ਦੋਨੇ ਚੀਜ਼ਾਂ ਦਾ ਬੈਲੈਂਸ ਚਾਹੀਦਾ ਹੈ। ਲੀਵਰ ਦੇ ਖਰਾਬ ਹੋਣ ਨਾਲ ਹੀ ਫਿਰ ਦਿਮਾਗ ਨੂੰ ਪ੍ਰੋਬਲਮ ਪੈ ਜਾਂਦੀ ਹੈ ਬੰਦੇ ਨੂੰ, ਹਨਾ ਵੀ।
ਸਹੀ ਹੈ। ਉਹਦੇ ਨਾਲ ਸੋਚਣ ਲੱਗ ਜਾਂਦਾ ਬਾਈ ਵੀ ਲੀਵਰ ਮੇਰਾ।
ਹਾਂ, ਲੀਵਰ ਦੇ ਵਿੱਚ ਬਈ ਬਹੁਤ ਜ਼ਿਆਦਾ ਇਦਾਂ ਦੇ ਫੰਕਸ਼ਨ ਆ ਵੀ ਜਿਹੜੇ ਇੱਕ ਦੋ ਫੰਕਸ਼ਨ ਵੀ ਤੁਹਾਡੇ ਹਿੱਲ ਗਏ ਨਾ ਤਾਂ ਤੁਹਾਨੂੰ ਪ੍ਰੋਬਲਮ ਆਉਣ ਲੱਗ ਜਾਣੀ ਹੈ।
ਹਾਂਜੀ, ਸਹੀ ਹੈ ਜੀ।
ਵੀ ਉਹ ਨਸ਼ੇ ਦੀ ਗੱਲ ਤੇ ਆ ਰਿਹਾ ਮੈਂ ਤੁਹਾਡੀ, ਜਿਹੜੀ ਤੁਸੀਂ ਮੈਨੂੰ ਸਵਾਲ ਕੀਤਾ ਸੀਗਾ ਵੀ ਉਹ ਨਸ਼ਾ ਇੱਕ ਤੁਹਾਨੂੰ ਸੇ ਬੈਡ ਐਨਰਜੀ ਆ, ਉਹਨੂੰ ਆਪਾਂ ਗੁੱਡ ਐਨਰਜੀ ਕਰ ਦੇਣਾ ਵੀਰੇ ਯਾਰ।
ਹਾਂਜੀ, ਠੀਕ ਹੈ ਜੀ।
ਤੁਹਾਨੂੰ ਹੈਪੀ ਹਾਰਮੋਨ ਦੇ ਦੇਣੇ ਆ, ਠੀਕ ਆ ਨਾ।
ਹਾਂਜੀ
ਤੁਹਾਨੂੰ ਜਿਹੜੀ ਤੋੜ ਲੱਗਦੀ ਆ ਪਾਵਰ ਇਦਾਂ ਦੀ ਦੇ ਦੇਣੀ ਆ ਤੁਹਾਨੂੰ, ਭਸਮਾਂ ਇਦਾਂ ਦੀਆਂ ਹੈਗੀਆਂ ਏ ਤੇ ਵੀ ਇਦਾਂ ਦੀਆਂ ਚੀਜ਼ਾਂ ਹੈਗੀਆਂ ਵੀ ਜਿਹੜੀਆਂ ਤੁਹਾਨੂੰ ਦੇ ਦੇਣੀਆਂ, ਤੁਹਾਨੂੰ ਤੋੜ ਹੀ ਨੀ ਲੱਗਣੀ, ਪਹਿਲੇ ਦਿਨ ਤੁਹਾਨੂੰ ਤੋੜ ਖਤਮ ਹੋ ਜਾਣੀ ਆ, ਠੀਕ ਆ ਨਾ।
ਹਾਂਜੀ, ਸਹੀ ਹੈ ਜੀ,
ਹੁਣ ਜੇ ਬੰਦਾ ਕੋਈ ਮਨ ਬਣਾ ਰਿਹਾ ਵੀ ਉਹਨੇ ਛੱਡਣਾ ਹੀ ਨਹੀਂਗਾ, ਉਹਨੂੰ ਬਾਈ ਪ੍ਰਮਾਤਮਾ ਨਹੀਂ ਛੱਡ ਸਕਦਾ ਗਾ।
ਸਹੀ ਹੈ।
ਦੇਖੋ ਹਨਾ ਵੀ ਇਹਦੇ ਨਾਲ ਮਨ ਜ਼ਰੂਰੀ ਹੈ, ਨਾਲ ਵੀਰੇ ਬੰਦੇ ਨੂੰ ਪਾਠ ਕਰਨਾ ਚਾਹੀਦਾ।
ਮਨ ਵੀ ਜ਼ਰੂਰੀ ਆ ਬਣਾਉਣਾ।
ਆਪਾਂ ਤਾਂ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਪ੍ਰਮਾਤਮਾ ਹਨਾ, ਵੀ ਜਿਹੜਾ ਬੰਦਾ ਪਾਠ ਕਰਦਾ ਉਹਦੇ ਉੱਪਰ ਕੁਝ ਵੀ ਨਹੀਂਗਾ।
ਹਾਂਜੀ, ਠੀਕ ਹੈ। ਉਹ ਤੋਂ ਉੱਪਰ ਤਾਂ ਕੁਛ ਨਹੀਂ ਗਾ ਹੈਗਾ। ਹਾਂਜੀ
ਤੇ ਵੀ ਦਵਾਈਆਂ ਦਾ ਇੰਨੀ ਕੁ ਕਾਰਗਰ ਆ ਬਾਈ ਵੀ ਮਰੇ ਵੇ ਬੰਦੇ ਨੂੰ ਵੀ ਯਾਰ ਜਮਾਂ ਜਿਹੜਾ ਬੰਦਾ ਕਹਿੰਦਾ ਹੋਵੇ ਵੀ ਖੜਾ ਕਰ ਦੇਣੀ ਆ, ਦੇਖੋ, ਜਿਹੜਾ ਬੰਦਾ ਚਿੱਟਾ ਪੀਂਦਾ ਹੈ, ਉਹਨੂੰ ਤੁਸੀਂ ਬੇਸਿਕਲੀ ਦੇਖਿਆ ਹੋਊਗਾ, ਉਹਨੂੰ ਹਰੇਕ ਬੰਦੇ ਨੂੰ ਕਾਲਾ ਪੀਲੀਆ ਹੋ ਜਾਂਦਾ ਹੈ।
ਹਾਂਜੀ, ਹਾਂਜੀ। ਠੀਕ ਹੈ।
ਲਗਭਗ।
ਉਹ ਜਾਨੀ ਲੀਵਰ ਖਰਾਬ ਕਰ ਦਿੰਦਾ ਜਾਨੀ।
ਹਾਂ, ਦੇਖੋ, ਉਹਦੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਆ। ਹੁਣ ਆਪਾਂ ਬਹੁਤ ਰੌਲਾ ਪਾਉਂਦੇ ਆ, ਆਪਣੀ ਨਸਲ ਕੁਸ਼ੀ ਹੋ ਰਹੀ ਆ।
ਹਾਂਜੀ।
ਨਸਲ ਕੁਸ਼ੀ ਇਹੀ ਹੋ ਰਹੀ ਆ ਬਾਈ, ਜਦੋਂ ਬੰਦੇ ਨੇ ਆਪਣਾ ਚਿੱਟਾ ਪੀਂਦਾ ਏ, ਉਹਦੇ ਸਮਝ ਲਓ ਲੀਵਰ ਉਹਦਾ ਖਤਮ ਹੀ ਹੋ ਗਿਆ ਇੱਕ ਹਿਸਾਬ ਦਾ।
ਹਾਂਜੀ। ਸਹੀ ਹੈ।
ਉਹਨੂੰ ਕਾਲਾ ਪੀਲੀਆ ਹੋ ਗਿਆ ਤਾਂ ਤੁਹਾਨੂੰ ਪਤਾ ਕਾਲਾ ਪੀਲੀਆ ਦਾ ਐਂਡ ਆਫ ਡੈਡ ਹੀ ਆ ਬੰਦਾ, ਥੋੜੇ ਚਿਰ ਬਾਅਦ, 2-4 ਸਾਲ ਬਾਅਦ ਦੀ ਏਜ ਰਹਿ ਜਾਂਦੀ ਹੈ ਬੰਦੇ ਦੀ, ਹਨਾ?
ਹਾਂਜੀ।
ਤੇ ਉਸ ਤੋਂ ਬਾਅਦ ਸਪਰਮ ਤਾਂ ਬੰਦਿਆਂ ਦੇ ਖਤਮ ਹੀ ਹੋ ਜਾਂਦੇ ਆ।
ਸਹੀ ਹੈ ਜੀ।
ਗਰਮੈਸ਼ ਆ ਜਿਹੜੀ, ਉਹ ਸਪਰਮ ਨੂੰ ਖਤਮ ਕਰ ਦਿੰਦੀ ਆ।
ਠੀਕ ਹੈ ਜੀ।
ਹਾਂ, 90 ਤੋਂ 95% ਮੇਰੇ ਨਾਲ ਬੰਦੇ ਸਾਰੇ ਸਹਿਮਤ ਹੋਣਗੇ, ਆਪਣੇ ਦਰਸ਼ਕ ਵੀ ਸਹਿਮਤ ਹੋਣਗੇ ਵੀ ਗਰਮੈਸ਼ ਦੀ ਸਮੱਸਿਆ ਹੈ।
ਹਾਂਜੀ। ਠੀਕ ਹੈ ਜੀ।
ਵੀ ਗਰਮੀ ਦੀ ਇੰਨੀ ਕੁ ਜ਼ਿਆਦਾ ਸਮੱਸਿਆ, ਇੱਕ ਤਾਂ ਆਪਣੇ ਬਈ ਟੈਂਪਰੇਚਰ ਹੀ ਉਦਾਂ ਦਾ ਏ, ਗਰਮ ਆ ਹਨਾ, ਤੇ ਟੈਂਪਰੇਚਰ ਗਰਮ ਆ ਤੇ ਉਸ ਤੋਂ ਉੱਪਰ ਆਪਾਂ ਗਰਮ ਚੀਜ਼ਾਂ ਹੀ ਖਾਈ ਜਾਂਦੇ ਆ।
ਗਰਮੀ ਰਹਿੰਦੀ ਹੈ ਥੋੜੀ ਜਿਹੀ ਹੁਣ ਮੰਨ ਲਓ ਵੀ।
ਹੁਣ ਜਿਹੜੇ ਸਾਡੇ ਵੈਦ ਹਕੀਮ ਆ, ਇਹਨਾਂ ਤੋਂ ਲੋਕ ਪਿੱਛੇ ਕਾਹਤੋਂ ਹਟੇ ਆ ਬਾਈ?
ਸਹੀ ਹੈ।
ਇਹਨਾਂ ਨੂੰ ਪੰਜ ਸੱਤ ਚੀਜ਼ਾਂ ਪਤਾ ਹਰੇਕ ਬੰਦੇ ਨੂੰ।
ਠੀਕ ਹੈ ਜੀ।
ਅਸ਼ਵਗੰਧਾ ਖਾ ਲਓ, ਭਖੜਾ ਖਾ ਲਓ, ਇਹ ਚੀਜ਼ਾਂ ਕੰਪਨੀਆਂ ਨੇ ਬਹੁਤ ਮੂਹਰੇ ਕਰਤੀਆਂ।
ਹਾਂਜੀ।
ਸ਼ਿਲਾਜੀਤ ਦਾ ਹੁਣ ਐਡਾ ਰੌਲਾ ਪਾਇਆ ਵਾ, ਮੈਂ ਸ਼ਿਲਾਜੀਤ ਤੇ ਮੈਂ ਪੰਜ ਗ੍ਰੰਥਾਂ 'ਚ ਪੜ੍ਹ ਲਿਆ।
ਹਾਂਜੀ।
ਸ਼ਿਲਾਜੀਤ ਦੀ ਬਾਡੀ ਬਿਲਡਿੰਗ ਨਾਲ ਕੋਈ ਸੰਬੰਧ ਨਹੀਂ ਵੀਰ ਜੀ।
ਸਹੀ ਹੈ ਜੀ।
ਵੀ ਸ਼ਿਲਾਜੀਤ ਕੋਈ ਵੇਟ ਵਧਾਉਂਦੀ ਹੈ ਜਾਂ ਮਸਲ ਵਧਾਉਂਦੀ ਹੈ, ਕੁਛ ਨਹੀਂ ਕਰਦੀ ਵੀਰੇ। ਉਹ ਕਿਸ ਚੀਜ਼ਾਂ ਤੇ ਵਰਤੀ ਜਾਂਦੀ ਆ, ਉਹ ਵੀ ਕਿਵੇਂ ਵਰਤੀ ਜਾਂਦੀ ਆ, ਉਹਦੀ ਤਸੀਰ ਕਿੱਦਾਂ ਬਣਾਉਣੀ ਆ, ਹਰੇਕ ਚੀਜ਼ ਦੀ ਤਸੀਰ ਕਰਕੇ ਆ। ਜਿਹੜੀ ਬੈਲੈਂਸ ਡਾਈਟ ਆ ਨਾ, ਤੁਹਾਨੂੰ ਕੋਈ ਵੀ ਭਸਮਾ ਉਹਨੂੰ ਬੈਲੈਂਸ ਕਰਨਾ ਆਉਣਾ ਚਾਹੀਦਾ ਤੁਹਾਨੂੰ।
ਹਾਂਜੀ।
ਹਰੇਕ ਬੰਦਾ ਇੱਥੇ ਭਸਮਾ ਦੇ ਰਿਹਾ ਬਾਈ ਜੀ, ਸਿੱਖ ਕੇ ਲੱਗਣਾ ਚਾਹੀਦਾ ਏ। ਇਹ ਭਸਮਾਂ ਦੇ ਜੇ ਕਹਦੀਏ ਆਪਾਂ ਨੁਕਸਾਨ ਵੀ ਹੋ ਸਕਦੇ। ਹੁਣ ਗਰਮ ਚੀਜ਼ ਦੇਣਗੇ ਬਾਈ, ਤੁਹਾਡਾ ਲੀਵਰ ਪਹਿਲਾਂ ਖਰਾਬ ਆ, ਮੈਂ ਤੁਹਾਨੂੰ ਉੱਤੋਂ ਦੀ ਹੋਰ ਗਰਮ ਚੀਜ਼ ਧੱਕ ਦੂੰਗਾ।
ਹਾਂਜੀ। ਤੇ ਉਹਨੇ ਤਾਂ ਖਰਾਬ ਕਰਨਾ ਹੀ ਹੈ ਸਿਸਟਮ।
ਹਾਂ, ਹੁਣ ਸਾਡਾ ਸਿਸਟਮ ਕੀ ਆ, ਜਿੱਦਾਂ ਮੈਂ ਆਪਦੇ ਗੁਰੂਆਂ ਤੋਂ ਸਿੱਖਿਆ ਏ, ਉਹ ਸਿਸਟਮ ਇਦਾਂ ਹੀ ਆ ਵੀਰੇ।
ਹਾਂਜੀ।
ਪਹਿਲਾਂ ਤੁਹਾਨੂੰ ਪੁੱਛਣਾ, ਤੁਹਾਨੂੰ ਕਬਜ਼ ਆ, ਤੁਹਾਡੇ ਲੀਵਰ ਦੀ ਕੀ ਸਮੱਸਿਆ, ਤੁਹਾਡੇ ਲੀਵਰ ਦੀ ਕੀ ਕੰਡੀਸ਼ਨ ਆ, ਠੀਕ ਹੈ ਨਾ, ਤੁਹਾਨੂੰ ਹੋਰ ਕੋਈ ਸਮੱਸਿਆ ਹੈ, ਤੁਹਾਨੂੰ ਸ਼ੂਗਰ ਆ ਜਾਂ ਕੋਈ ਵੀ ਬਿਮਾਰੀ ਆ।
ਠੀਕ ਹੈ। ਹਾਂਜੀ।
ਸਭ ਤੋਂ ਪਹਿਲਾਂ ਆਪਾਂ ਲੀਵਰ ਨੂੰ ਤੇ ਕਬਜ਼ ਨੂੰ ਹੀ ਫੜਦੇ ਆ ਵੀਰੇ।
ਠੀਕ ਹੈ ਜੀ।
ਜਦੋਂ ਤੁਹਾਨੂੰ ਕਬਜ਼ ਹੋਣ ਲੱਗ ਗਈ ਤਾਂ ਸਮਝ ਲਓ ਬਿਮਾਰੀ ਹੋ ਗਈ, ਲੀਵਰ 'ਤੇ ਤੁਹਾਡੇ ਨੁਕਸ ਪੈ ਗਿਆ, ਲੀਵਰ ਦਾ ਇੱਕ ਅੱਧਾ ਫੰਕਸ਼ਨ ਹਿੱਲ ਗਿਆ ਤਾਂ ਸਮਝ ਲਓ ਬਸ ਤੁਹਾਨੂੰ ਵੀ ਪ੍ਰੋਬਲਮ ਆ ਰਹੀ ਹੈ, ਵੀ ਇਹ ਦਿੱਕਤ ਆ ਬਸ।
ਹਾਂਜੀ। ਸਹੀ ਹੈ ਜੀ।
ਵੀ ਲੀਵਰ ਮੋਢਾ ਬਾਈ, ਲੀਵਰ ਨੇ ਹੀ ਦਿਮਾਗ ਨੂੰ ਬਲੱਡ ਦੇਣਾ, ਲੀਵਰ ਨੇ ਹੀ ਸਾਰਾ ਕੁਝ ਸਾਫ਼ ਕਰਨਾ, ਲੀਵਰ ਨੇ ਹੀ ਸਾਰਾ ਕੁਝ ਕਰਨਾ ਹੈ।
ਜੇ ਲੀਵਰ ਹੀ ਆਪਣਾ ਖਰਾਬ ਆ ਤੇ ਫਿਰ ਤਾਂ ਇੰਜਣ ਆ ਮੰਨ ਲਓ ਵੀ ਆਪਣਾ, ਜਿਵੇਂ ਗੱਡੀ ਦਾ ਇੰਜਣ ਸਹੀ ਆ ਤੇ ਸਾਰਾ ਕੁਝ ਸਹੀ ਆ, ਜੇ ਇੰਜਣ ਖਰਾਬ ਆ ਉਧਰੋਂ ਟਾਇਰ ਪਵਾਈ ਜਾਈਏ ਫੇਰ ਤਾਂ ਉਹਦਾ ਕੀ ਕੰਮ ਦਾ ਜੀ, ਰਹਿਣੀ ਨਹੀਂ ਕੋਈ ਚੀਜ਼।
ਜੀ। ਹਾਂ ਜੀ, ਹੁਣ ਤੁਹਾਨੂੰ ਵੀਰੇ ਪਹਿਲਾਂ ਹੀ ਤੁਸੀਂ ਹਾਂ, ਉੱਤੋਂ ਜਿੰਨਾ ਮਰਜ਼ੀ ਆਪਾਂ ਕਰੀ ਜਾਂਦੇ, ਉੱਤੋਂ ਖਾਈ ਜਾਂਦੇ ਆਪਾਂ, ਜਿੰਨੀਆਂ ਮਰਜ਼ੀ ਖਾਈ ਜਾਂਦੇ ਆ, ਹਨਾ, ਕਿੰਨਾ ਕੁਝ ਖਾਈ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਜਦੋਂ ਤੁਹਾਡਾ ਲੀਵਰ ਖਰਾਬ ਆ।
ਹਾਂਜੀ। ਸਹੀ ਹੈ ਜੀ। ਹਾਂਜੀ।
ਹੁਣ ਬਹੁਤ ਸਾਡੇ ਕਬੱਡੀ ਪਲੇਅਰਾਂ ਦੇ ਵਿੱਚ ਵੀ ਹੈਗਾ ਇਹ, ਤੇ ਹੋਰ ਬੰਦਿਆਂ ਦੇ ਵੀ ਹੈਗਾ। ਸਾਡੇ ਜਿੰਮ ਜੁਮ ਵਾਲੇ ਮੁੰਡੇ ਨਵੇਂ ਆ, ਬਹੁਤ ਆ ਕੇ ਪੁੱਛਣਗੇ ਬਾਈ ਯਾਰ ਡੈਕਾ ਡੂਕਾ ਲਾ ਲਈਏ, ਆਹ ਲਾ ਲਈਏ।
ਹਾਂਜੀ।
ਵੀਰੇ ਮੈਂ ਨਹੀਂ ਕਿਸੇ ਨੂੰ ਲੈ ਜਾਂਦਾ, ਮੈਂ ਕਹਿੰਦਾ ਹੁੰਦਾ ਬਾਈ ਜ਼ਹਿਰ ਖਾਣ ਦੇ ਬਰਾਬਰ ਆ ਇਹ।
ਸਹੀ ਹੈ ਜੀ।
ਵੀ ਹੁਣ ਜੇ ਬੰਦਾ, ਕਈ ਬੰਦੇ ਹੁਣ ਚਿੱਟਾ ਪੀਣ ਵਾਲੇ ਮੇਰੇ ਕੋਲ ਜਿੱਦਾਂ ਦਵਾਈ ਲੈਣ ਆਉਂਦੇ ਆ, ਉਹ ਕਹਿਣਗੇ ਬਾਈ ਯਾਰ ਵੀ ਕਮਜ਼ੋਰੀ ਆ, ਡੈਕਾ ਲਾ ਲਈਏ।
ਹਾਂਜੀ।
ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਉਹਨਾਂ, ਪਹਿਲਾਂ ਹੀ ਤੁਹਾਡਾ ਲੀਵਰ ਖਤਮ ਆ, ਉੱਤੋਂ ਤੁਸੀਂ ਇੰਨਾ ਹਾਰਡ ਸਟੀਰੋਇਡ ਦੇ ਦੋਗੇ, ਪਹਿਲਾਂ ਹੀ ਤੁਹਾਡੇ ਅੰਦਰ ਗਰਮੈਸ਼ ਤਾਂ ਤੁਸੀਂ ਅੱਗ ਨਾਲ ਭਰੇ ਪਏ ਆ ਤੁਸੀਂ ਪਹਿਲਾਂ, ਉੱਤੋਂ ਤੁਸੀਂ ਹੋਰ ਸਟੀਰੋਇਡ ਦੇ ਦੋਗੇ ਤਾਂ ਬਾਈ ਜੀ ਤੁਸੀਂ ਮੌਤ ਨਹੀਂ ਜਾ ਰਹੇ ਆ, ਤੁਸੀਂ ਪਿੱਛੇ ਨਹੀਂ ਆ ਰਹੇਗੇ।
ਹਾਂਜੀ। ਹਾਂਜੀ। ਸਹੀ ਹੈ ਜੀ।
ਇਹਨੂੰ ਲੀਵਰ ਨੂੰ ਮੌਕਾ ਦਿਓ, ਲੀਵਰ ਨੂੰ ਮੌਕਾ ਦਿਓ, ਲੀਵਰ ਨੂੰ ਮਜ਼ਬੂਤ ਕਰੋ, ਲੀਵਰ ਨੂੰ ਤਕੜਾ ਕਰੋ।
ਸਹੀ ਹੈ ਜੀ। ਉਹ ਗਰਮੀ ਤਾਂ ਬਈ ਕੱਢਣੀ ਆ। ਸਹੀ ਹੈ ਨਹੀਂ।
ਲੀਵਰ ਤੁਹਾਨੂੰ ਉਦਾਂ ਹੀ ਜਦੋਂ ਲੀਵਰ ਤੁਹਾਡਾ ਤੰਦਰੁਸਤ ਹੋਊਗਾ, ਤੁਸੀਂ ਵੀ ਤੰਦਰੁਸਤ ਹੋਣਾ ਬਾਈ।
ਹਾਂਜੀ। ਸਹੀ ਹੈ ਜੀ।
ਠੀਕ ਹੈ ਨਾ? ਜਦੋਂ ਤੁਸੀਂ ਹੁਣ ਮੈਂ ਉੱਤੋਂ ਦੀ ਤੁਹਾਨੂੰ ਮੈਂ ਅਸ਼ਵਗੰਧਾ ਭਖੜਾ ਹੋਰ ਧੱਕ ਦੂੰ, ਗਰਮ ਚੀਜ਼ਾਂ ਧੱਕ ਦੂੰ, ਸ਼ਿਲਾਜੀਤ ਧੱਕ ਦੂੰਗਾ, ਬਾਈ ਜੀ ਉਹਨੇ ਨਹੀਂ ਕੰਮ ਕਰਨਾ।
ਹਾਂਜੀ।
ਇਹਦੇ ਵਿੱਚ ਠੰਡੀਆਂ ਭਸਮਾਂ ਹੀ ਕੰਮ ਕਰਨੀ ਹੈ।
ਸਹੀ ਹੈ ਜੀ।
ਹਾਂ, ਉਹ ਜੋ ਕੰਮ ਕਰਨਗੇ।
ਇਹ ਕਿੰਨਾ ਕਿੰਨਾ ਕੁ ਮੰਨ ਲਓ ਵੀ ਟਾਈਮ, ਲੰਮਾ ਟਾਈਮ ਤਾਂ ਨਹੀਂ ਖਾਣ ਦੀ ਲੋੜ ਦਵਾਈ, ਜਿਵੇਂ ਮੰਨ ਲਓ ਵੀ ਡੋਡੇ ਅਫੀਮ ਛੱਡਣੀ ਆ?
ਬਾਈ ਜੀ ਇਹ ਜਿਹੜੀ ਆਯੁਰਵੇਦਿਕ ਆ ਨਾ, ਜਿਹੜਾ ਆਯੁਰਵੇਦ ਆ, ਇਹਦੇ ਵਿੱਚ ਇਹ ਚੀਜ਼ ਆ, ਇਹ ਚੀਜ਼ ਨੂੰ ਜਿਹੜੇ ਸਾਡੇ ਗੁਰੂ ਆ ਜਾਂ ਜਿਹੜੇ ਪੁਰਾਣੇ ਮੈਂ ਜਿੰਨੇ ਵੀ ਗ੍ਰੰਥ ਪੜ੍ਹਦਾ ਏ, ਉਹ ਇਹ ਚੀਜ਼ ਨੂੰ ਮੰਨਦੇ ਆ।
ਹਾਂਜੀ। ਹਾਂਜੀ।
ਜਿਵੇਂ ਹੁਣ ਸਾਡੇ ਕਿਸੇ ਵੀ ਬੰਦੇ ਦੇ ਸਟੰਟ ਪੈ ਗਿਆ, ਮੇਰੀ ਮਾਤਾ ਦੇ ਪਿਆ ਵਾ, ਜਾਂ ਹੋਰ ਵੀ ਬਹੁਤ ਬੰਦਿਆਂ ਦੇ ਅੱਜ ਸ਼ੂਗਰ ਦੀ ਗੋਲੀ ਆ ਜਿੱਦਾਂ, ਉਹ ਬਈ ਸਾਰੀ ਉਮਰ ਚੱਲੀ ਜਾਣੀ ਆ, ਉਹ ਇਲਾਜ ਥੋੜੀ ਆ।
ਹਾਂਜੀ।
ਇਹਦਾ 3, 4, 5, 6 ਮਹੀਨੇ ਹੱਦ ਯਾਰ, ਵੱਧ ਤੋਂ ਵੱਧ ਕੋਈ ਬਿਮਾਰੀ ਦੀ ਸਾਲ ਦੀ ਦਵਾਈ ਹੋਊਗੀ, ਉਸ ਤੋਂ ਬਾਅਦ ਸਾਰੀ ਜ਼ਿੰਦਗੀ ਤੁਹਾਨੂੰ ਦਵਾਈ ਨਹੀਂ ਖਾਣੀ ਪੈਣੀ।
ਠੀਕ ਹੈ।
ਵੀ ਉਹ ਦਵਾਈ ਦੇ ਤੁਹਾਡੀ ਜੜ ਤੋਂ ਹੀ ਕੱਟ ਦਊਗੀ।
ਸਹੀ ਹੈ। ਠੀਕ ਹੈ, ਦਵਾਈਆਂ ਤੋਂ ਜਾਣੀ ਖਹਿੜਾ ਛੁੱਟ ਜਾਣਾ ਵਾ।
ਜੀ ਜੀ, ਦਵਾਈਆਂ ਨਹੀਂ ਖਾਣੀਆਂ ਬਾਈ ਇਹਦੇ ਵਿੱਚ। ਹੁਣ ਜਿਵੇਂ ਆਪਣੇ ਕੋਲੇ ਬਾਈ ਬਹੁਤ ਕਾਰਗਰ ਨੁਕਸ ਹੈ, ਜਿਵੇਂ ਕਿਸੇ ਦਾ ਬੀਪੀ ਵੱਧਦਾ ਏ, ਹਨਾ, ਕਿਸੇ ਦਾ, ਹਾਂ ਹਾਂ, ਦਵਾਈ ਉਹਦੀ ਵੀ ਹੈਗੀ ਆ।
ਠੀਕ ਹੈ ਜੀ। ਹਾਂਜੀ। ਉਹਦੇ ਵਾਸਤੇ ਵੀ ਦਵਾਈਆਂ ਜਾਣੀ ਹੈਗੀਆਂ ਆਪਣੇ ਕੋਲ ਦੇਸੀ ਤਿਆਰ ਕਰਦੇ ਹਾਂ।
ਜਿੱਦਾਂ ਕੋਈ ਲੇਡੀ ਨੂੰ ਪ੍ਰੋਬਲਮ ਆ, ਜਿਵੇਂ ਬੱਚੇਦਾਨੀ ਚ ਰਸੌਲੀ ਆ, ਬਹੁਤ ਜ਼ਿਆਦਾ ਪ੍ਰੋਬਲਮ ਆ ਏ, ਉਹਦੀ ਬਹੁਤ ਵਧੀਆ ਕਾਲੇ ਪੀਲੀਏ ਦੀ ਮੈਡੀਸਨ ਬਹੁਤ ਜ਼ਿਆਦਾ ਰਿਜ਼ਲਟ ਆ।
ਹਾਂਜੀ। ਠੀਕ ਹੈ ਜੀ।
5-10 ਦਿਨਾਂ ਦੇ ਵਿੱਚ ਬੰਦੇ ਨੂੰ ਰਿਜ਼ਲਟ ਮਿਲ ਜਾਂਦਾ, ਜੇ ਕਿਸੇ ਦਾ ਕ੍ਰੀਏਟਿਨ ਲੈਵਲ ਵਧਿਆ ਵਾ।
ਹਾਂਜੀ। ਉਹ ਵੀ ਜਾਣੀ ਸਹੀ ਕਰਦਾ ਵਾ।
ਹਾਂ, ਹੁਣ ਮੈਂ ਤੁਹਾਨੂੰ ਇੱਕ ਆਪਣਾ ਪਲੇਅਰ ਆ ਆਪਣਾ, ਮੈਂ ਨਾਂ ਨਹੀਂ ਲੈਣਾ, ਆਪਣਾ ਖਾਸ ਮਿੱਤਰ ਹੀ ਆ, ਉਹਦਾ ਕ੍ਰੀਏਟਿਨ ਲੈਵਲ 9 ਹੋ ਗਿਆ ਸੀ ਬਾਈ ਜੀ, 6 7 5 ਤੇ ਨਾ ਜਾ ਕੇ ਉਹ ਡਾਇਲਿਸਿਸ ਕਰਨ ਲੱਗ ਜਾਂਦੇ ਆ।
ਠੀਕ ਹੈ। ਅੱਛਾ ਜੀ।
ਹਾਂ, ਜਦੋਂ ਉਹਨੇ ਟੈਸਟ ਕਰਵਾਇਆ ਤਾਂ ਚਲੋ ਦਵਾਈ ਦਿੱਤੀ ਉਹਨੂੰ ਹਨਾ ਜਦੋਂ, ਤੇ ਦਿੱਤੀ, ਤੇ ਜਦੋਂ ਉਹਨੇ 10 ਦਿਨ ਬਾਅਦ ਦੁਬਾਰਾ ਟੈਸਟ ਕਰਾਇਆ, 10-12 ਦਿਨ ਬਾਅਦ, ਡਾਕਟਰ ਹੈਰਾਨ ਹੋ ਗਿਆ।
ਹਾਂਜੀ। ਹਾਂਜੀ। ਅੱਛਾ ਜੀ।
ਉਹ ਕਹਿੰਦਾ ਇੱਕ ਤੇ ਆ ਗਿਆ ਉਹ ਕਹਿੰਦਾ ਵੀ ਇਹ ਕਿੱਦਾਂ ਹੋ ਗਿਆ ਯਾਰ, ਵੀ ਆਯੁਰਵੈਦਿਕ ਦੇ ਐਡੇ ਐਡੇ ਰਿਜ਼ਲਟ ਆ। ਤੁਹਾਨੂੰ ਮੈਂ ਨਾ ਕੱਲ ਨਾ ਇੱਕ ਧਰੰਤਰ ਵੈਦ ਦੀ ਮੈਂ ਗ੍ਰੰਥ ਪੜ੍ਹ ਰਿਹਾ ਸੀਗਾ।
ਹਾਂਜੀ।
ਕਿਸੇ ਬੰਦੇ ਨੇ ਨਾ ਕੋਈ, ਜਿਵੇਂ ਕਹ ਲਓ ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਬੰਦੇ ਨੇ ਉਹਨੂੰ ਸ਼ਰਾਪ ਦਿੱਤਾ ਕਿਸੇ ਨੇ, ਸਾਧੂ ਨੇ, ਬਈ ਤੂੰ ਵੀ ਬਸ 2-3 ਦਿਨਾਂ 'ਚ ਮਰ ਜਾਣਾ ਹੈ, ਵੀ ਤੈਨੂੰ ਖਣੀ ਕਿਹੜੀ ਬਿਮਾਰੀ ਲੱਗ ਗਈ, ਕੋਹੜ ਲੱਗ ਗਿਆ, ਪਤਾ ਨਹੀਂ ਕੀ ਲੱਗ ਗਿਆ।
ਅੱਛਾ ਜੀ। ਹਾਂਜੀ।
ਚਲੋ ਉਹ ਰਾਜਾ ਸੀਗਾ, ਉਹਨੇ ਜਦੋਂ ਗਿਆ, ਉਹਨੇ ਧਰੰਤਰ ਵੈਦ ਜੀ ਨੂੰ ਵੀ ਲਾਇਆ, ਜਦੋਂ ਵੀ ਮੈਸੇਜ ਲਾ ਲਓ ਜਿੱਦਾਂ ਹਨਾ, ਵੀ ਉਹ ਆਉਂਦੇ ਸੀਗੇ ਉਹ, ਤੇ ਰਾਹ 'ਚ ਚਲੋ ਜਿਹੜਾ ਉਹ ਸਾਧੂ ਸੀ, ਜਿਵੇਂ ਕਹ ਲਓ ਸੱਪ ਦੇ ਰੂਪ 'ਚ ਕਹਿੰਦੇ ਆ ਕੇ ਵੀ ਉਹਨੂੰ ਮਿਲ ਪਿਆ ਧਰੰਤਰ ਵੈਦ ਨੂੰ, ਵੀ ਉਹਨੂੰ ਪਰਮਾਤਮਾ ਕਹਿੰਦੇ ਸੀਗੇ ਵੈਦਗਰੀ 'ਚ ਧਰੰਤਰ ਵੈਦ ਜੀ ਨੂੰ।
ਹਾਂਜੀ। ਅੱਛਾ ਜੀ।
ਤੇ ਉਹ ਕਹਿੰਦੇ ਵੀ ਤੂੰ, ਉਹ ਜਦੋਂ ਆਇਆ, ਜਦੋਂ ਕਹਿੰਦੇ ਵੀ ਜਦੋਂ ਠੱਪ ਵੀ ਉਹ ਆ ਕੇ ਕਹਿੰਦੇ ਵੀ ਤੂੰ ਵੀ ਉਹਨੂੰ ਬਚਾਉਣਾ ਨਹੀਂਗਾ, ਵੀ ਉਹਨੂੰ ਕੋਈ ਬਚਾ ਨਹੀਂ ਸਕਦਾ ਗਾ, ਵੀ ਰਾਜੇ ਨੂੰ, ਵੀ ਉਹਨੂੰ ਸ਼ਰਾਪ ਦਿੱਤਾ ਮੈਂ।
ਠੀਕ ਹੈ। ਹਾਂਜੀ।
ਉਹ ਕਹਿੰਦਾ ਮੇਰਾ ਕੰਮ ਆ ਵੀ ਮੈਂ ਵੀ ਬੰਦੇ ਨੂੰ ਵੀ ਆਪਦਾ ਵੀ ਔਸ਼ਧੀਆਂ ਜਿਹੜੀਆਂ ਵੀ ਜੜੀਆਂ ਬੂਟੀਆਂ ਦੇਣੀਆਂ ਏ, ਕਰਨਾ ਮਾਲਕ ਦੇ ਹੱਥ ਆ, ਪਰ ਮੈਨੂੰ ਮਾਣ ਆ ਮੈਂ ਸਹੀ ਕਰ ਦੂੰਗਾ।
ਠੀਕ ਹੈ। ਹਾਂਜੀ।
ਉਹ ਕਹਿੰਦੇ ਵੀ ਤੈਨੂੰ ਉਹਨੂੰ ਵੀ ਮੈਂ ਤੇਰੀ ਪ੍ਰੀਖਿਆ ਲੈਣਾ, ਵੀ ਤੂੰ ਆ ਮੈਂ ਦਰਖਤ ਆ ਸਾਹਮਣੇ ਮੇਰੇ, ਇਹਨੂੰ ਮੈਂ ਭਸਮ ਕਰ ਦਿੰਦਾ ਏ, ਬਈ ਤੂੰ ਇਹਨੂੰ ਠੀਕ ਕਰ ਦੇਂਗਾ?
ਠੀਕ ਹੈ। ਹਾਂਜੀ।
ਉਹ ਕਹਿੰਦਾ ਮੇਰਾ ਕੰਮ ਆ ਠੀਕ ਕਰਨਾ, ਤੂੰ ਆਦਾ ਕੰਮ ਕਰ ਜਿਹੜਾ ਤੇਰੀ ਡਿਊਟੀ ਲੱਗੀ ਹੈ, ਮੈਂ ਕੋਸ਼ਿਸ਼ ਕਰੂੰਗਾ ਆਪਦੀ।
ਸਹੀ ਹੈ ਜੀ।
ਉਹਨੇ ਬਈ ਅੱਗ ਲਾ ਕੇ ਭਸਮ ਕਰਤਾ, ਉਹਦੀ ਸਵਾਹ ਬਣ ਗਈ। ਉਹਨੇ ਆਪਦੀ ਬਈ ਝੋਲੇ ਚੋਂ ਕੱਢੀ ਧਰੰਤਰ ਵੈਦ ਜੀ ਨੇ ਦਵਾਈ, ਦੋ ਬੂੰਦਾਂ ਪਾਈਆਂ ਉੱਤੇ, ਦੋ ਬੂੰਦਾਂ ਪਾਈਆਂ ਤੇ ਦਰਖਤ ਬਈ ਐਵੇਂ ਹਰਾ ਹੋ ਗਿਆ।
ਹਾਂਜੀ।
ਠੀਕ ਹੈ ਜੀ।
ਉਦੋਂ ਬਾਅਦ ਉਹਨਾਂ ਦੀ ਇਹੋ ਜਿਹੀ ਉਹ ਚੱਲੀ, ਉਦੋਂ ਕਹਿੰਦੇ ਵੀ ਵੈਦਾਂ ਦਾ ਪ੍ਰਮਾਤਮਾ ਕਹਿਣ ਲੱਗ ਗਏ ਉਹਨਾਂ ਨੂੰ, ਧਨੰਤਰ ਵੈਦ ਜੀ ਨੂੰ।
ਠੀਕ ਹੈ ਜੀ।
ਵੀ ਏਦਾਂ ਏਦਾਂ ਦੀਆਂ ਵੀ ਦਵਾਈਆਂ ਹੈਗੀਆਂ ਬਾਈ, ਮੈਂ ਆਪਦੇ ਅੱਖੀਂ ਦੇਖੀਆਂ ਏ ਏਦਾਂ ਦੀਆਂ ਦਵਾਈਆਂ ਵੀ ਦੋ ਬੂੰਦਾਂ ਪਾਓ ਵੀ ਕੈਂਸਰ ਜਾਂ ਇਹੋ ਜਿਹਾ ਕੁਝ ਵੀ ਆ।
ਸਹੀ।
ਐਡੇ ਐਡੇ ਗੁਰੂਆਂ ਦੇ ਨੁਕਤੇ ਆ, ਏਦਾਂ ਨੀ ਗਾ ਵੀ ਆਯੁਰਵੈਦਿਕ ਵੀ ਇਹ ਨਾਰਮਲ ਬੰਦੇ ਦਾ ਜਾਂ ਕਿਸੇ ਆਹ ਬੰਦੇ ਦੀ ਇਹਦੀ ਆ।
ਠੀਕ। ਹਾਂਜੀ।
ਇਹ ਤਾਂ ਜਿਵੇਂ ਕਹਿ ਲਓ ਵੀ ਪਹਿਲਾਂ ਆਪਣੇ ਵੀਰੇ ਗੁਰਦੁਆਰਿਆਂ ਦੇ ਵਿੱਚ ਮਹਾਰਾਜ ਦਸਵੇਂ ਪਾਤਸ਼ਾਹ ਦੇ ਬਹੁਤ ਵੈਦ ਹੁੰਦੇ ਸੀ ਪਹਿਲਾਂ ਵੀ, ਜਦੋਂ ਕ੍ਰਿਸ਼ਨ ਭਗਵਾਨ ਜਦੋਂ ਸ਼ੁਰੂ ਤੋਂ ਲੈ ਕੇ ਵੀ ਇਹ ਚੀਜ਼ ਚੱਲਦੀ ਆਈ ਆ।
ਹਾਂਜੀ। ਹਾਂਜੀ।
ਇਹ ਜਿਵੇਂ ਆਪਣੇ ਡੇਰੇ ਹੁੰਦੇ ਸੀਗੇ ਵੀਰੇ ਪਹਿਲਾਂ ਆਪਣੇ, ਜਿਹੜੀ ਅੰਗਰੇਜ਼ੀ ਦਵਾਈ ਆ, ਆਪਾਂ ਮਾੜੀ ਨਹੀਂ ਕਹਿੰਦੇ ਕਿ ਕਿਸੇ ਦੇ ਐਕਸੀਡੈਂਟ ਹੋ ਗਿਆ, ਕੋਈ ਸੱਟ ਵੱਜ ਗਈ, ਅੰਗਰੇਜ਼ੀ ਦਵਾਈ ਨੇ ਹੀ ਕੰਮ ਕਰਨਾ, ਬਹੁਤ ਜ਼ਿਆਦਾ ਵਧੀਆ ਹੈ।
ਜਾਣੀ ਦੇਸੀ ਦਵਾਈਆਂ ਹੀ ਲੈਂਦੇ ਸੀ ਉਦੋਂ। ਹਾਂਜੀ। ਹਾਂਜੀ। ਉੱਥੇ ਉਹਨੇ ਕਰਨਾ। ਸਹੀ ਹੈ ਜੀ।
ਜਿੱਥੇ ਆਯੁਰਵੈਦਿਕ ਨਹੀਂ ਕਰ ਸਕਦੀ ਵੀਰੇ, ਜਿਹੜੀ ਗੱਲ ਸੱਚਾਈ ਆ, ਅੰਗਰੇਜ਼ੀ ਦਵਾਈ ਬਹੁਤ ਵਧੀਆ ਏ ਹਨਾ।
ਹਾਂਜੀ।
ਵੀ ਬਹੁਤ ਜ਼ਿਆਦਾ ਜਿਵੇਂ ਕਿਸੇ ਦੇ ਸੱਟ ਲੱਗ ਗਈ ਯਾਰ, ਮੈਨੂੰ ਕੋਈ ਪ੍ਰੋਬਲਮ ਆ ਗਈ, ਇੱਕਦਮ ਇਨਫੈਕਸ਼ਨ ਵੱਧ ਗਈ, ਉਹ ਬਈ ਕੰਟਰੋਲ ਉਹੀ ਕਰਦੀ ਹੈ ਯਾਰ ਹਨਾ ਵੀ।
ਠੀਕ ਹੈ ਜੀ।
ਹਾਂ, ਪਰ ਆਯੁਰਵੈਦਿਕ ਦੀ ਦਵਾਈ ਆ, ਉਹਨੇ ਜੜ ਤੋਂ ਕੱਟ ਦੇਣੀ ਹੈ ਦਵਾਈ ਤੁਹਾਡੀ।
ਠੀਕ ਹੈ ਜੀ।
ਆਯੁਰਵੈਦਿਕ ਦਾ ਬਈ ਆਪਾਂ ਦੇਖ ਲਓ ਵੀ ਹਜ਼ਾਰਾਂ ਸਾਲ ਪਿੱਛੇ ਉਦੋਂ ਦਾ ਚੱਲਦਾ ਬਈ ਯਾਰ ਹਨਾ, ਵੀ ਕਿੰਨੇ ਸਾਧੂ ਮਹਾਂਪੁਰਸ਼ ਯਾਰ ਆਪਣੇ ਗੁਰਦੁਆਰਿਆਂ 'ਚ ਆਪਣੇ ਡੇਰੇ ਹੁੰਦੇ ਸੀ ਕਿੰਨੇ, ਉੱਥੇ ਆਪਾਂ ਨੂੰ ਪਤਾ ਹਰੇਕ ਸਾਧੂਆਂ ਨੂੰ ਇਹ ਦਵਾਈਆਂ ਬਾਰੇ ਨੌਲੇਜ ਹੁੰਦੀ ਸੀਗੀ।
ਸਹੀ ਆ। ਹਾਂਜੀ। ਸਹੀ ਹੈ। ਬਾਕੀ ਇਹ ਜਿਹੜੀ ਚੀਜ਼ ਆ, ਇਹ ਮੰਨ ਲਓ ਧਰਤੀ ਚੋਂ ਨਿਕਲਦੀ ਆ ਜਿਹੜੀ, ਮੰਨ ਲਓ ਵੀ ਕੋਈ ਭਖੜਾ ਹੋ ਗਿਆ ਜਾਂ ਕੋਈ, ਮੈਨੂੰ ਤਾਂ ਦੋ ਕੁ ਚੀਜ਼ਾਂ ਦਾ ਹੀ ਪਤਾ ਇਹਨਾਂ ਦਾ, ਇਹ ਤਾਂ ਬਾਹਲੀਆਂ ਚੀਜ਼ਾਂ ਵਾ।
ਹਾਂ, ਪਖੜਾ ਵੀਰੇ ਆਪਣੇ ਤੁਸੀਂ ਆਮ ਹੀ ਦੇਖ ਲਓ ਗਰਾਊਂਡਾਂ 'ਚ ਆਪਣੇ ਪਾਸੇ ਬਈ ਵੱਟਾਂ ਵੋਟਾਂ ਤੇ ਕਿੰਨਾ ਖੜਾ ਏ।
ਹਾਂਜੀ। ਸਹੀ ਹੈ। ਇਹਨਾਂ ਤੇ ਕਿਹੜਾ ਕੋਈ ਰੇਹ ਪੈਂਦਾ, ਕਿਹੜਾ ਸਪਰੇਅ ਹੁੰਦੀ ਆ ਕੋਈ।
ਹਾਂ ਹਾਂ, ਪਰ ਇਹ ਜਿਹੜੀਆਂ ਜੜੀਆਂ ਬੂਟੀਆਂ ਥੋੜੀਆਂ ਬਈ ਇਹਦੇ ਵਿੱਚ ਵੀ ਥੋੜਾ ਜਿਹਾ ਹੁਣ ਉਹਲਾ ਆ ਗਿਆ, ਡੁਪਲੀਕੇਸੀ ਆ ਗਈ ਇਹਦੇ ਵਿੱਚ ਵੀ।
ਹਾਂਜੀ।
ਇਹ ਜਿਵੇਂ ਉੱਤਰਾਖੰਡ ਦੀਆਂ, ਜਿਵੇਂ ਜਿਹੜੀਆਂ ਪਹਾੜਾਂ ਦੀਆਂ, ਉਹ ਜ਼ਿਆਦਾ ਕੰਮ ਕਰਦੀਆਂ, ਜਿਵੇਂ ਕਸ਼ਮੀਰ ਦੀਆਂ ਕਈ ਚੀਜ਼ਾਂ, ਹਾਂ ਕਈ ਰਾਜਸਥਾਨ ਦਾ ਜਿਵੇਂ ਅਸ਼ਵਗੰਧਾ।
ਠੀਕ ਹੈ ਜੀ। ਅੱਛਾ, ਇਹਨਾਂ 'ਚ ਵੀ ਮਿਲਾਵਟ ਮਲੂਵਟ ਹੈਗੀ ਕੋਈ ਐ?
ਹਾਂ ਹਾਂ ਵੀਰੇ, ਬਹੁਤ ਜ਼ਿਆਦਾ ਹੁਣ ਬਹੁਤ ਜ਼ਿਆਦਾ ਹੁਣ।
ਨਹੀਂ, ਇਹ ਜ਼ਿਆਦਾ ਮੰਨ ਲਓ ਵੀ ਸਾਬਤੇ ਹੀ ਬੰਦੇ।
ਹਾਂ, ਸਾਬਤੇ ਹੁੰਦੇ ਆ ਉਹਦੀ ਵੀ ਬਾਈ, ਜਿਵੇਂ ਬੰਦਾ ਤੁਸੀਂ ਵਿੱਚ ਵੜਦੇ ਉਹਦੀ ਪਰਖ ਆ ਜੀ ਤੁਹਾਨੂੰ।
ਹਾਂਜੀ। ਠੀਕ ਹੈ ਜੀ।
ਹਾਂ, ਵੀ ਅਸ਼ਵਗੰਧਾ ਦੀ, ਭਖੜੇ ਦੀ, ਮੂਸਲੀ, ਕੌਂਚ ਬੀਜ, ਬਹੁਤ ਵਧੀਆ ਚੀਜ਼ਾਂ।
ਹਾਂਜੀ।
ਹੁਣ ਮੈਂ ਤੁਹਾਡੀ ਆਹ ਕੌਂਚ ਬੀਜ ਤੋਂ ਯਾਦ ਆ ਗਿਆ, ਹੁਣ YouTube ਤੇ ਬਹੁਤ ਬੰਦੇ ਨੁਕਤੇ ਬਾਈ ਦੇ ਪਾਈ ਜਾਂਦੇ ਆ।
ਹਾਂਜੀ। ਹਾਂਜੀ।
ਕੌਂਚ ਬੀਜ ਸ਼ੁੱਧ ਕਰਨੇ ਨਹੀਂ ਹੁੰਦੇ ਹਰੇਕ ਬੰਦੇ ਨੂੰ ਬਾਈ ਜੀ।
ਠੀਕ ਹੈ ਜੀ।
ਕੌਂਚ ਬੀਜ ਦੀ ਆਪਾਂ ਕਿਸੇ ਦਿਨ ਵੀਡੀਓ ਵੀ ਜਿੱਦਾਂ ਤੁਹਾਨੂੰ ਵੀ ਆਪਣੇ ਚੈਨਲ ਤੇ ਬਣਾ ਕੇ ਪਾਉਂਗਾ ਮੈਂ।
ਹਾਂਜੀ।
ਤੇ ਉਹਨੂੰ ਬਾਈ ਆਪਾਂ ਦੇਸੀ ਗਾਂ ਦਾ ਦੁੱਧ ਲੈਣਾ ਪਹਿਲਾਂ।
ਠੀਕ ਹੈ ਜੀ।
ਹਾਂ, ਜਿਵੇਂ ਕਿਲੋ ਕੌਂਚ ਬੀਜ ਜਾਂ 4-5 ਕਿਲੋ ਦੁੱਧ ਲੈ ਕੇ ਉਹਦੇ ਵਿੱਚ ਉਬਾਲ ਕੇ ਟਕਾ ਕੇ, ਜਦੋਂ ਜਮਾਂ ਹੀ ਦੁੱਧ ਸੁੱਕ ਗਿਆ, ਫਿਰ ਉਹਨੂੰ ਕਰਕੇ ਸੁਕਾ ਕੇ, ਫਿਰ ਉਹਨਾਂ ਨੂੰ ਉੱਤੋਂ ਲਾਹ ਕੇ ਉਹਦੇ ਸਾਰੇ ਫੋਲ ਕੇ, ਫਿਰ ਉਹਨੂੰ ਸਾਵੇਂ ਸੁਕਾ ਕੇ ਫਿਰ ਵਰਤਦੇ ਆ, ਉਹਨੂੰ ਸ਼ੁੱਧ ਕਰਕੇ।
ਹਾਂਜੀ।
ਹੁਣ ਬਾਈ ਉਹ ਕੱਚੇ ਉਵੇਂ ਬੰਦੇ ਪੀਸ ਪੀਸ ਕੇ ਪਾਈ ਜਾਂਦੇ ਆ, ਉਹ ਕੁਛ ਚੀਜ਼ਾਂ ਦੇ ਵਿੱਚ ਬਾਈ ਜ਼ਹਿਰ ਹੁੰਦਾ।
ਸਹੀ ਹੈ ਜੀ।
ਆਯੁਰਵੈਦਿਕ ਹਰੇਕ ਦਵਾਈ ਨਾ ਬਹੁਤ ਲਿਮਟ ਨਾਲ ਤੇ ਬਹੁਤ ਦੇਖ ਕੇ ਦੇਣੀ ਪੈਂਦੀ ਆ।
ਸਹੀ ਆ। ਸਹੀ ਆ। ਇਹ ਜਿਵੇਂ ਮੰਨ ਲਓ ਵੀ ਸੋਨਾ ਭਸਮ ਹੋ ਗਈ, ਚਾਂਦੀ ਭਸਮ ਹੋ ਗਈ, ਇਹ ਵੀ ਹੁਣ ਮਾਰਨ ਦਾ ਤਰੀਕਾ ਵਾ ਕੋਈ, ਇਹ ਤਾਂ ਐ ਤਾਂ ਇਹ।
ਬਾਈ ਮੈਂ ਤੁਹਾਨੂੰ ਦੱਸਦਾ ਹੈ ਨਾ, ਆ ਆਪਣੇ ਕੋਲ ਬੈਦਨਾਥ ਦੀਆਂ, ਮੈਂ ਮੋਤੀ ਮਾਤੀ ਚਾਂਦੀ ਬਹੁਤ ਵਰਤਦਾ, ਪਰ ਮੋਤੀ ਮੈਂ ਘਰੇ ਵੀ ਮਾਰਦਾ ਬਾਈ ਆਪਦੇ ਹਨਾ।
ਠੀਕ ਹੈ ਜੀ।
ਇਹਨਾਂ ਨੂੰ ਜਿਹੜੀ ਘਰੇ ਮਾਰਦਾ ਉਹਨਾਂ ਦੇ ਥੋੜੇ ਵੱਧ ਰਿਜ਼ਲਟ ਆ।
ਠੀਕ ਹੈ ਜੀ।
ਹੁਣ ਸੋਨੇ ਦੀ ਗੱਲ ਲਾ ਲਓ ਵੀ ਕੰਪਨੀ ਬਹੁਤ ਜ਼ਿਆਦਾ ਕਰਦੀ ਆ, ਜਿਹੜੇ ਅਸੀਂ ਉੱਥੇ ਹੁਣ ਕਰਦੇ ਆ, ਉੱਥੇ ਆਪ ਸੋਹਣਾ ਕਰਦੇ ਆ ਬਾਈ, ਕਿਤੇ ਨਹੀਂ ਵੀ ਪਾਇਆ ਉਹ ਵੀ ਵਰਤ ਲੈਂਦੇ ਆ, ਪਰ ਉਹ ਵਰਤਦੇ ਬਹੁਤ ਘੱਟ ਆ, ਸੋਨਾ ਬਹੁਤ ਘੱਟ ਵਰਤਦੇ ਆ।
ਹਾਂਜੀ।
ਸੋਨਾ ਜਿਹੜਾ ਬਈ ਆਪ ਭਸਮ ਹੁੰਦਾ ਏ, ਉਹਦਾ ਜ਼ਿਆਦਾ ਰਿਜ਼ਲਟ ਆ ਥੋੜਾ ਜਿਹਾ।
ਠੀਕ ਹੈ ਜੀ।
ਹਾਂ, ਇਹਦੇ ਤੇ ਹੁਣ ਮੈਂ ਬਹੁਤ ਬੰਦਿਆਂ ਨਾਲ ਗੱਲ ਹੁੰਦੀ ਆਪਣੇ ਏਰੀਏ 'ਚ ਵੀ, ਵੈਦਾਂ ਬੂਦਾਂ ਨਾਲ ਮੇਰੀ ਬਹੁਤ ਜ਼ਿਆਦਾ ਪ੍ਰੇਮ ਆ ਹਨਾ।
ਹਾਂਜੀ।
ਤੁਹਾਡੇ ਪਿੰਡ ਆ ਜਿਵੇਂ
ਪਾਲ ਬੈਦ ਜੀ।
ਹਾਂ, ਉਹਨਾਂ ਨਾਲ ਮੇਰਾ ਬਹੁਤ ਆ, ਮੈਨੂੰ ਬਹੁਤ ਗਾਈਡ ਕਰਦੇ ਆ, ਬਹੁਤ ਕੁਝ ਦੱਸਦੇ ਆ ਮੈਨੂੰ, ਐਵੇਂ ਕਹਦੀਏ ਬਹੁਤ ਜ਼ਿਆਦਾ, ਕਿਉਂਕਿ ਮੇਰੀ ਉਹਨਾਂ ਨਾਲ ਪੁਰਾਣੀ ਆ, ਕਿਉਂਕਿ ਇੱਕ ਉਹ ਕਬੱਡੀ ਦੇ ਸ਼ੌਕੀਨ ਆ।
ਠੀਕ ਹੈ ਜੀ। ਹਾਂਜੀ।
ਮੈਂ ਖੇਡਦਾ ਸੀਗਾ, ਮੇਰੇ ਡੈਡੀ ਨਾਲ ਪਹਿਲਾਂ ਸੀ, ਜਿਵੇਂ ਉਹਨਾਂ ਦਾ ਸ਼ੌਕ ਸੀ, ਮਾਮਾ ਜੀ ਨਾਲ ਸੀ ਮੇਰੀ ਲੈ ਲਿਆ ਜੀ ਪਹਿਲਾਂ।
ਹਾਂਜੀ।
ਇੱਕ ਉਹਨਾਂ ਦਾ ਭਾਣਜਾ ਆਮਣਾ ਤੇ ਬਾਈ ਮੱਖਣ ਹੋਣੀ ਸੈਦੋ ਵਾਲੇ ਸਾਰੇ ਮਾਮਾ ਹੀ ਕਹਿੰਦੇ ਸਾਰੇ, ਉਹਨਾਂ ਨਾਲ ਆਉਂਦੇ।
ਹਾਂਜੀ।
ਮੁੜ ਕੇ ਮੈਂ ਅੰਬੀ ਠੂਰ ਤੇ ਖੇਡਣ ਲੱਗ ਗਿਆ, ਜਿਵੇਂ ਨੀਲੇ ਬਾਈ ਹੁਣਾਂ ਨੇ ਮੈਨੂੰ ਪਹਿਲਾਂ ਇਹਨਾਂ ਕੋਲੇ ਭੇਜਿਆ ਸੀ ਪਹਿਲਾਂ।
ਹਾਂਜੀ।
ਤੇ ਅਮਨਾ ਬਾਈ ਬਹੁਤ ਰਿਸਪੈਕਟਡ ਆ ਹਨਾ। ਉਦੋਂ ਬਾਅਦ ਜਿੱਦਾਂ ਕਹ ਲਓ ਫਿਰ ਉਹ ਕੁੱਤੇ ਕੱਤੇ ਦੇ ਸ਼ੌਕੀਨ ਆ, ਤੁਹਾਨੂੰ ਪਤਾ।
ਠੀਕ ਹੈ ਜੀ। ਠੀਕ ਹੈ, ਉਹਦੇ ਆਪਾਂ ਵੀ ਆ।
ਆਪਣੇ ਵੀ ਕੁੱਤੇ ਰੱਖੇ ਆ, ਹਾਂ, ਉਹ ਕਈ ਠੌਕ ਭੇਜਦੇ ਸੀ ਉਹਨਾਂ ਕੋਲੇ, ਬਹਿ ਬੂ ਜਾਈਦਾ ਜਾ ਕੇ ਤੇ ਬਸ ਉਦਾਂ ਵੀਰੇ ਗੱਲਬਾਤ ਕਰਦੇ ਤੇ ਉਹ ਬਹੁਤ ਗਾਈਡ ਯਾਰ ਵਧੀਆ ਕਰਦੇ ਆ, ਬਹੁਤ ਘੈਂਟ।
ਸਹੀ। ਸਹੀ ਹੈ। ਸਹੀ ਹੈ।
ਹਾਂ
ਜਿਵੇਂ ਵੀਰੇ ਮੰਨ ਲਓ ਵੀ ਕੋਈ ਪ੍ਰੋਬਲਮ ਆ ਮੁੰਡਿਆਂ ਨੂੰ ਆ ਰਹੀਆਂ ਵਾ, ਤੇ ਉਹ ਗੁਪਤ ਰੋਗਾਂ ਦੀਆਂ ਵੀ ਕੋਈ ਹੈਗੀਆਂ ਦਵਾਈਆਂ ਆਪਣੇ ਕੋਲੇ?
ਜੀ। ਬਿਲਕੁਲ ਵੀਰੇ, ਇਹ ਕੋਈ ਬਾਹਲੀ ਟੈਨਸ਼ਨ ਲੈਣ ਵਾਲੀ ਗੱਲ ਨਹੀਂ, ਇਹ ਛੋਟੀ ਜਿਹੀ ਚੀਜ਼ ਹੈ। ਜਿੱਦਾਂ ਹਨਾ ਆਪਣੇ ਵੈਦ ਵੂਦ ਬੜਾ ਡਰਾਉਂਦੇ ਆ ਬੰਦੇ ਨੂੰ ਆਏ ਜੋ ਗੁਪਤ ਰੋਗਾਂ ਬਾਰੇ ਹਨਾ।
ਹਾਂਜੀ। ਹਾਂਜੀ।
ਆਪਾਂ ਇਹ ਚੀਜ਼ ਤੇ ਖੁੱਲ ਕੇ ਤਾਂ ਨਹੀਂ ਵੀਰੇ ਬੋਲਦੇ ਆਪਾਂ ਯਾਰ, ਕੁੜੀਆਂ ਆਪਣੇ ਵੀ ਹਨਾ, ਸਾਰਾ ਧੀਆਂ ਭੈਣਾਂ ਵਾਲੇ ਹਨਾ, ਉਹ ਜਿਵੇਂ ਕਈ ਬੰਦੇ ਮੈਂ ਦੇਖਿਆ ਸਿਆਣੇ ਬਣੇ ਦਾੜੀਆਂ ਵਾਲੇ ਸਰਦਾਰ ਆਏ ਜੋ ਹਨਾ, ਉਹ ਚੀਜ਼ਾਂ ਉਹ ਗਲਤ ਹੁੰਦੀਆਂ, ਆਪਾਂ ਉਹਨਾਂ ਨੂੰ ਨਹੀਂ ਬਾਹਲਾ ਪ੍ਰਮੋਟ ਕਰਦੇ ਕਿ ਆਪਾਂ ਬੰਨੇ ਵੀ ਜੇ ਕਿਸੇ ਨੂੰ ਧਾਂਤ ਵੀ ਹੁੰਦੀ ਹੈ, ਸੁਪਨ ਦੋਸ਼ ਹੁੰਦਾ ਏ, ਕੋਈ ਪ੍ਰੋਬਲਮ ਨਾ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਗਈ ਆ, ਜਿੱਦਾਂ ਹੁਣ ਆਪਣੇ ਮੁੰਡੇ ਦਾ ਨਵਾਂ ਵਿਆਹ ਹੁੰਦਾ ਯਾਰ, ਮੈਂ ਬਹੁਤ ਬਣਾ ਕੇ ਦਿੰਦਾ ਵੀਰੇ ਹਨਾ।
ਹਾਂਜੀ। ਨਹੀਂ ਨਹੀਂ ਨਹੀਂ, ਉਹ ਗਲਤ ਆ ਜੀ। ਹਾਂਜੀ। ਸਹੀ ਹੈ। ਹਾਂਜੀ। ਹਾਂਜੀ। ਹਾਂਜੀ।
ਜਿੱਦਾਂ ਕਹਿ ਲਓ ਵੀ ਬੰਦਿਆਂ ਨੂੰ ਜਿਵੇਂ ਖੁਰਾਕ ਖਰੂਕ ਆਪਣੀ ਥੋੜੀ ਜਿਹੀ ਮਾੜੀ ਹੋਈ ਵੀ ਆ ਬਾਈ, ਜਿਹੜੀ ਆਪਾਂ ਰੇਹਾਂ ਸਪਰੇਹਾਂ ਵਾਲੀ ਵੱਧ ਖਾਂਦੇ ਆ ਹਨਾ, ਤੇ ਉਹ ਬੰਦੇ ਬੁੰਦੇ ਜਿੱਦਾਂ ਉਹਨੂੰ ਬਣਾ ਕੇ ਦਿੰਦੇ ਆ ਬਾਈ, ਅਗਲਾ ਕਹਿੰਦਾ ਵੀ ਹਾਂ ਠੀਕ ਆ।
ਸਹੀ ਹੈ ਜੀ। ਹਾਂਜੀ।
ਜਿਵੇਂ ਕਈ ਬੰਦਿਆਂ ਦੇ ਵਿੱਚ ਜਿਵੇਂ ਸਪਰਮ ਕਾਊਂਟਿੰਗ ਡਾਊਨ ਹੋ ਜਾਂਦੀ ਆ, ਲੇਡੀ ਦੇ ਵਿੱਚ ਬਈ, ਲੇਡੀ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਏ ਇਹ ਚੀਜ਼ ਦੀ, ਵੀ ਬੱਚਾ ਨਹੀਂ ਠਹਿਰਨਾ ਜਾਂ ਕੁਝ ਵੀ ਆ, ਉਹ ਬਈ ਆਪਣੇ ਕੋਲ ਦੋਨਾਂ ਤਰ੍ਹਾਂ ਦੀ ਦਵਾਈ ਹੁੰਦੀ ਆ, ਗਾਰੰਟੀ ਵਾਲੀ ਹੁੰਦੀ ਆ, ਉਹ ਵੀ ਲਿਖ ਕੇ ਭਾਵੇਂ ਲਗਾ ਲਏ ਆਪਾਂ ਤੋਂ ਨਾ, ਗਾਰੰਟੀ ਵਾਲੀ ਆਪਾਂ ਲਿਖ ਕੇ ਦੇਵਾਂਗੇ ਜਿਹੜੀ ਆਪਾਂ ਦਵਾਈ ਦੇਵਾਂਗੇ।
ਸਹੀ ਹੈ ਜੀ। ਹਾਂਜੀ। ਸਹੀ। ਸਹੀ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਲੇਡੀ ਦੇ ਵਿੱਚ ਜਿਵੇਂ ਬੱਚੇ ਦੀ ਰਸੌਲੀ ਆ ਜਾਂ ਬੱਚੇਦਾਨੀ ਦੀ ਰਸੌਲੀਆਂ ਰਸੌਲੀਆਂ ਹੋ ਜਾਂਦੀਆਂ, ਡਾਕਟਰ ਦਾ ਬਈ ਬੱਚੇਦਾਨੀ ਕੱਢ ਕੇ ਬਾਹਰ ਮਾਰਦੇ ਆ।
ਹਾਂਜੀ। ਸਹੀ ਹੈ ਜੀ।
ਆਪਣੀਆਂ ਦਵਾਈਆਂ ਦੇ 100% ਰਿਜ਼ਲਟ ਆ ਵੀਰੇ।
ਠੀਕ ਹੈ ਜੀ, ਜਾਣੀ ਟਾਈਮ ਥੋੜਾ ਜਿਹਾ ਲੱਗ ਸਕਦਾ ਵਾ ਚੀਜ਼ ਨੂੰ ਤੇ।
ਹਾਂ ਹਾਂ ਹਾਂ, ਜ਼ਿਆਦਾ ਨਹੀਂ ਬਾਈ, 2-4 ਮਹੀਨੇ ਯਾਰ, ਫਿਰ ਵੀ ਪਤਾ ਕੀ ਆਪਰੇਟ ਹੋ ਗਿਆ ਬਾਈ, ਜਦੋਂ ਬੱਚਾ ਹੀ ਨਹੀਂ ਕਿਸੇ ਦੇ ਹੋਣਾ ਯਾਰ, ਉਹ ਤਾਂ ਬਹੁਤ ਜ਼ਿਆਦਾ ਹਨਾ।
ਹਾਂਜੀ।
ਹਾਂ, ਕੋਈ ਪਥਰੀ ਦੀ ਆ, ਹਾਂ ਹਾਂ, ਸੈਕਸ ਰਿਲੇਟਡ ਵੀ ਕੋਈ ਕਿਸੇ ਵੀ ਨੂੰ ਵੀ ਸਮੱਸਿਆ ਏ, ਕੋਈ ਮਰਜ਼ੀ ਆ, ਤਾਂ ਬਾਈ ਪੂਰਾ ਐਵੇਂ ਕਹਦੀਏ ਸਿਰੇ ਦੀਆਂ ਦਵਾਈਆਂ ਆਪਣੇ ਕੋਲੇ ਪੂਰੀਆਂ, ਜਿਹੜੀਆਂ ਪੂਰੀਆਂ ਵਧੀਆ ਏ।
ਔਲਾਦ ਤੋਂ ਬਿਨਾਂ ਤਾਂ ਕਾਹਦੀ ਜ਼ਿੰਦਗੀ ਹੈ ਕਿ ਨਹੀਂ। ਹਾਂਜੀ।
ਉਹ ਹੁਣ ਬੰਦੇ ਤੇ ਆ ਬਾਈ ਯਾਰ, ਜੇ ਤਾਂ ਜੜੀਆਂ ਬੂਟੀਆਂ 'ਚ ਜਾਣਾ ਏ ਉਹ ਥੋੜਾ ਜਿਹਾ ਸਸਤਾ, ਜੇ ਭਸਮਾਂ ਜਾਣਾ ਏ ਤਾਂ ਭਸਮਾਂ ਥੋੜੀਆਂ ਜਿਹੀਆਂ ਮਹਿੰਗੀਆਂ ਵੀਰੇ ਯਾਰ।
ਠੀਕ ਹੈ ਜੀ। ਹਾਂਜੀ। ਹਾਂਜੀ।
ਜਿਵੇਂ ਸੋਨਾ ਹੀ ਲਾ ਲਓ ਤੁਸੀਂ, 12-11 ਹਜ਼ਾਰ ਪਤਾ ਨਹੀਂ ਕਿੰਨੇ ਨੂੰ ਆ ਅੱਜ ਦਾ ਰੇਟ ਮੈਂ ਦੇਖੀ ਜਾਂਦਾ ਸੀਗਾ ਵੀ ਉਹ ਗ੍ਰਾਮ ਪੈਣਾ ਬਈ ਉਹ 'ਚ 2-3 ਗ੍ਰਾਮ ਤਾਂ ਨਾਰਮਲ ਦਵਾਈ 'ਚ ਪੈਂਦਾ ਹੀ ਆ ਹਰੇਕ 'ਚ।
ਹਾਂਜੀ। ਸਹੀ ਹੈ।
ਤੇ ਬਾਕੀ ਬਈ ਇਹ ਜਿਵੇਂ ਜਿਹੜੇ ਬੰਦੇ ਸ਼ੌਕੀਨ ਆ ਜਿਹੜੇ, ਉਹ ਖਾਂਦੇ ਰਹਿੰਦੇ ਆ, ਬੰਦੇ ਨੂੰ ਸਾਲ 2 ਸਾਲ ਬਾਅਦ ਇਹ ਚੀਜ਼ ਖਾਣੀ ਚਾਹੀਦੀ ਹੈ ਯਾਰ। ਆਪਣੀਆਂ ਖੁਰਾਕਾਂ ਖਰੂਕਾਂ ਮਾੜੀਆਂ ਏ, ਇਹ ਚੀਜ਼ਾਂ ਵਧੀਆ ਹੀ ਆ, ਬੰਦੇ ਨੂੰ ਵਧੀਆ ਰੱਖਦੀਆਂ, ਤੰਦਰੁਸਤ ਰੱਖਦੀਆਂ ਏ।
ਸਹੀ ਹੈ। ਹਾਂਜੀ। ਸਹੀ ਹੈ।
ਹੂੰ। ਤੇ ਬਾਕੀ ਹਾਂ,
ਠੀਕ ਹੈ ਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਤੇ ਗੱਲਾਂ ਤਾਂ ਬਹੁਤ ਸੀ ਕਰਨ ਵਾਲੀਆਂ।
ਬਹੁਤ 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 <laughs> ਬਹੁਤ ਧੰਨਵਾਦ raji ਵੀਰੇ ਦਾ, ਸਾਰੀ ਟੀਮ ਦਾ ਬਾਈ ਹਨਾ।
ਹਾਂਜੀ।
ਤੇ ਹਾਂ, ਬਹੁਤ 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 ਧੰਨਵਾਦ, thank you,
ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ ਜਿਹੜਾ ਟਾਈਮ ਦਿੱਤਾ। ਲਓ ਵੀ ਮਿੱਤਰੋ, ਜਿਹੜੀ ਕੋਈ ਗੱਲ ਸਾਥੋਂ ਰਹਿ ਗਈ ਹੋਊ ਉਹ ਨੰਬਰ ਬਾਈ ਦਾ ਦੇ ਦਿੰਨੇ ਆ ਤੇ ਫੋਨ ਤੇ ਗੱਲਬਾਤ ਕਰ ਲਿਓ। ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਵਾ ਜਿਹੜੀਆਂ ਨਹੀਂ ਕੀਤੀਆਂ ਜਾਂਦੀਆਂ ਵੀਡੀਓ ਤੇ, ਉਹ ਬਾਈ ਨੂੰ ਪੁੱਛ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਸੇ ਦਾ ਭਲਾ ਹੋ ਸਕੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
thank you, ਧੰਨਵਾਦ ਜੀ।